ਦੇਖ ਰਹੇ ਹੋ On Pro Punjabi, ਮੈਂ ਤੁਹਾਡਾ ਆਪਣਾ ਗੁਰਜੀਤ ਸਿੰਘ ਸੰਧੂ। ਅੱਜ ਅਸੀਂ ਵਿਸ਼ੇਸ਼ ਤੌਰ ਤੇ ਜਿਹੜਾ ਪਿੰਡ ਕੁਸਲੇ ਪਹੁੰਚੇ ਹਾਂ ਤੇ ਕੁਸਲੇ ਦੇ ਸ਼੍ਰੀ ਝੰਡਾ ਸਾਹਿਬ ਪਬਲਿਕ ਸਕੂਲ ਦੇ ਵਿੱਚ ਅਸੀਂ ਇਸ ਟਾਈਮ ਮੌਜੂਦ ਹਾਂ। ਤਾਂ ਇੱਥੇ ਦੇਖਣ ਯੋਗ ਬਣਦਾ ਹੈ ਕਿ ਇੱਥੇ ਨਾ ਸਾਇੰਸ ਐਗਜੀਬਿਸ਼ਨ ਹੈ ਜਿਹੜਾ ਉਹ ਲੱਗਿਆ ਹੋਇਆ, ਬੱਚਿਆਂ ਵੱਲੋਂ ਪ੍ਰਦਰਸ਼ਨੀਆਂ ਜਿਹੜੀਆਂ ਸਾਇੰਸ ਦੇ ਪ੍ਰਤੀ ਜਿਹੜੀਆਂ ਲਾਈਆਂ ਹੋਈਆਂ, ਤਾਂ ਉਹਨਾਂ ਤੇ ਆਪਾਂ ਵਿਚਾਰ ਚਰਚਾ ਕਰਾਂਗੇ ਤੇ ਗੱਲਬਾਤ ਵੀ ਕਰਾਂਗੇ ਆਪਾਂ। ਤੇ ਇੱਥੇ ਆਪਾਂ ਮੌਜੂਦ ਹਾਂ ਬੱਚਿਆਂ ਤੋਂ। ਆਜੋ ਆਪਾਂ ਪਹਿਲਾਂ ਪ੍ਰਦਰਸ਼ਨੀਆਂ ਦੇਖਦੇ ਹਾਂ ਤੇ ਬੱਚਿਆਂ ਨਾਲ ਗੱਲਬਾਤ ਕਰਦੇ ਹਾਂ ਤੇ ਕਿਹੜੇ ਮਾਡਲ ਇਹ ਬਣਾਏ ਨੇ, ਕੀ ਮਾਡਲ ਨੇ, ਹਨਾ। ਤੇ ਗੁੱਡ ਮਾਰਨਿੰਗ ਬੇਟਾ।
Good morning sir.
ਦੱਸੋ ਇਸ ਬਾਰੇ, ਕੀ ਹੈਗਾ ਇਹ ਮਾਡਲ?
ਸਰ, ਇਹ ਸਾਡਾ ਸੂਰਜੀ ਸਿਸਟਮ ਹੈ ਜੀ, ਵਰਕਿੰਗ ਮਾਡਲ ਹੈ ਜੀ। ਸਾਡੇ ਸੂਰਜੀ ਸਿਸਟਮ ਵਿੱਚ ਅੱਠ ਗ੍ਰਹਿ ਹਨ ਜੋ ਧਰਤੀ ਦੇ ਆਲੇ ਦੁਆਲੇ ਘੁੰਮਦੇ ਹਨ।
ਇਦਾਂ ਵਰਕਿੰਗ ਕਰਦਾ ਹੈ?
Yes sir.
ਹਾਂ ਬੇਟਾ।
ਜੁਪੀਟਰ, ਸ਼ਨੀ, ਯੂਰੇਨਸ ਅਤੇ ਨੈਪਚੂਨ ਨੂੰ ਬਾਹਰੀ ਗ੍ਰਹਿ ਕਿਹਾ ਜਾਂਦਾ ਹੈ। ਇਹ ਚਾਰ ਆਕਾਰ ਵਿੱਚ ਵਿਸ਼ਾਲ ਹਨ ਅਤੇ ਅਕਸਰ ਇਹਨਾਂ ਨੂੰ ਵਿਸ਼ਾਲ ਗ੍ਰਹਿ ਵੀ ਕਿਹਾ ਜਾਂਦਾ ਹੈ।
ਯੂਰੇਨਸ ਸੂਰਜ ਸਿਸਟਮ ਦਾ ਸਭ ਤੋਂ ਵੱਡਾ ਗ੍ਰਹਿ ਹੈ। ਇਸ ਦਾ ਵਿਆਸ 1,39,822 ਕਿਲੋਮੀਟਰ ਹੈ। ਸੈਚੁਰਨ ਸੂਰਜ ਸਿਸਟਮ ਤੋਂ ਛੇਵਾਂ ਗ੍ਰਹਿ ਹੈ। ਇਸ ਦਾ ਵਿਆਸ 1,20,500 ਕਿਲੋਮੀਟਰ ਹੈ।
ਓਕੇ ਬੇਟਾ। ਇੱਕ ਸਾਰੇ ਦਰਸ਼ਕਾਂ ਨੂੰ ਦੱਸ ਦਈਏ ਕਿ ਕੋਈ ਵੀ ਜਿਹੜਾ ਸਕੂਲ ਹੈ, ਵੱਡੀਆਂ ਬਿਲਡਿੰਗਾਂ ਨਾਲ ਜਾਂ ਵੱਡੇ ਇਕਵਿਪਮੈਂਟ ਦੇ ਨਾਲ ਕੋਈ ਸਕੂਲ ਵੱਡਾ ਨਹੀਂ ਬਣਦਾ, ਕਿਉਂਕਿ ਜਿਹੜਾ ਸਕੂਲ ਹੈਗਾ ਪੜ੍ਹਾਉਣਾ ਟੀਚਰਾਂ ਨੇ ਹੁੰਦਾ। ਟੀਚਰ ਕਿੱਦਾਂ ਦੇ ਨੇ, ਟੀਚਰ ਕਿੱਦਾਂ ਦੀ ਪੜ੍ਹਾਈ ਕਰਵਾਉਂਦੇ ਨੇ, ਵੇਖਣ ਯੋਗ ਉਹ ਚੀਜ਼ਾਂ ਹੁੰਦੀਆਂ, ਨਾ ਕਿ ਵੱਡੀਆਂ ਬਿਲਡਿੰਗਾਂ ਜਾਂ ਵੱਡੇ ਚਮਕਦਾਰ ਜਾਂ ਵੱਡੇ ਸਕੂਲ ਦੇਖਣ ਯੋਗ ਬਣਦੇ ਆ, ਕਿਉਂਕਿ ਜੇ ਵੱਡੇ ਸਕੂਲ ਨੇ ਤਾਂ ਉਹਨਾਂ ਦੇ ਖਰਚੇ ਵੀ ਕਾਫੀ ਜਿਹੜੇ ਵੱਡੇ ਹੁੰਦੇ ਆ। ਤਾਂ ਇਸੇ ਤਰ੍ਹਾਂ ਹੀ ਆਪਾਂ ਇੱਕ ਪਿੰਡ ਦੇ ਵਿੱਚ ਹੈ ਜਿਹੜਾ ਸਕੂਲ ਹੈ, ਭਰਾਵਾਂ ਨੇ ਲਾਇਆ ਹੋਇਆ ਗਾ ਤੇ ਇੱਥੇ ਸਾਇੰਸ ਐਗਜ਼ੀਬਿਸ਼ਨ ਲਾਇਆ ਤੇ ਹਰ ਸਕੂਲ ਦੇ ਵਿੱਚ ਹਰ ਇੱਕ ਮਿਲਣ ਵਾਲੀਆਂ ਮੁੱਢਲੀਆਂ ਸਹੂਲਤਾਂ ਇੱਥੇ ਜਿਹੜੀਆਂ ਉਪਲਬਧ ਨੇ, ਤਾਂ ਟੀਚਰ ਵੀ ਬਹੁਤ ਵਧੀਆ ਨੇ। ਹਾਂਜੀ, ਇੱਥੇ ਇੱਕ ਹੋਰ ਪ੍ਰਦਰਸ਼ਨੀ ਲੰਗਸ ਦੀ ਲਗਾਈ ਹੋਈ ਹੈ ਇਹਨਾਂ ਨੇ। ਹਾਂਜੀ ਬੇਟਾ, क्या ਨਾਮ ਹੈ?
ਸਹਿਜਪ੍ਰੀਤ।
ਕੀ ਸਕੂਲ, ਕਲਾਸ ਕਿਹੜੀ ਹੈ?
ਫਸਟ।
ਹਾਂ, ਇਹ ਕਿੱਦਾਂ ਕੰਮ ਕਰਦਾ ਹੈ, ਦੱਸੋ ਇਸ ਬਾਰੇ।
ये आइस है सर, ये नोज है, ये लिप्स, ये सांस लेने की प्रणाली है। ये ਜਦੋਂ सांस लेते हैं और वो फेफड़े फूल जाते हैं। जे
कैसे फूलते हैं? अच्छा, ऐसे फूल जाते हैं?
Yes sir.
फिर नुकसान होता है?
सर।
कि नहीं होता? नहीं होता। हाँ, बिल्कुल, जब फेफड़े खराब होते हैं तो नुकसान होता है ना। ठीक है, बहुत बढ़िया। आगे चलते हैं, ਦੇਖਦੇ ਹਾਂ ਕੀ ਮਾਡਲ ਪ੍ਰਦਰਸ਼ਨੀ ਲਗਾਈ ਹੋਈ ਹੈ ਬੱਚਿਆਂ ਨੇ। ਹਾਂਜੀ ਬੇਟਾ, ਪੋਲਿਊਸ਼ਨ ਦੀ ਕੌਣ ਦੱਸੇਗਾ?
ਹਾਂ, ਵੈਰੀ ਗੁੱਡ, ਵਾਹ ਜੀ ਵਾਹ। ਹਾਂ ਬੇਟਾ, ਦੱਸੋ।
सर, ये इंडस्ट्री है, इसका गंदा धुआं जाकर हवा में मिक्स हो रहा है और हमें सांस लेने से दिक्कत हो रही है।
ठीक है।
और इसका गंदा पानी नदी में जाकर मिक्स हो रहा है और जे काऊ पानी पिएगी तो ये बीमार पड़ जाएगी। और ये धोबी कपड़े धो रहा है।
इधर आगे, ਅੱਗੇ ਹੋ ਕੇ ਦੱਸ ਦਿਓ, ਹਾਂ।
इसके ज़्यादा और पानी गंदा हो जाएगा और ये मछली भी मर जाएगी।
ठीक है, यानी कि एक प्रदूषण से इतना नुकसान हो जाएगा, है ना?
Yes sir.
ਹਾਂ, ਓਕੇ, ਵੈਰੀ ਗੁੱਡ। ਹਾਂ, ਤੁਸੀਂ ਵੀ ਬੋਲਣਾ। ਹਾਂ, ਆ ਜਾਓ, ਇੱਧਰ ਆ ਜਾਓ ਬੇਟਾ, ਅੱਗੇ ਆ ਜਾਓ, ਅੱਗੇ ਆ ਕੇ ਦੱਸ ਦਿਓ, ਕੋਈ ਗੱਲ ਨਹੀਂ। ਹਾਂ ਬੇਟਾ।
सर, ये नॉइज़ पोल्यूशन है, जे डीजे है, जे आवाज़ करेंगे।
शोर प्रदूषण होगा।
शोर प्रदूषण ਹੋ ਗਈ, ਆਪਣਾ ਜੀ ਸੁਣਨੋਂ ਹਟ ਜੂਗਾ ਜੀ।
ठीक है, ओके। और बेटा, और बताओगे? आओ आओ, वेरी गुड।
सूरज गोल है और ये खाना बना रही है, इससे धुआं आसमान में
आसमान में धुआं जाता है और आसमान में पोल्यूशन होता है, जिससे सांस लेने में दिक्कत होती है।
दिक्कत होती है।
वेरी गुड, यही है ना? मैं पढ़ा भी नहीं, मैं तब भी बता रहा हूँ, हैं? <laughs> कोई बात नहीं। हाँ भी, हाँ, ਤੁਸੀਂ ਕਿਵੇਂ, ਠੀਕ ਹੋ? हाँ, ओके। हाँ बेटा, कौन बताएगा? आप बताओगे? हाँ, क्या बनाया है? चंद्रयान?
चंद्रयान 3।
ओके।
और यह इंडिया का थर्ड मून मिशन है। इसको लॉन्च किया गया था 2:35 ਮਿੰਟਾਂ ਤੇ 14 ਜੁਲਾਈ 2023 ਨੂੰ। ਇਹ ਮੂਨ ਦੇ ਸਾਊਥ ਪੋਲ ਤੇ ਲੈਂਡ ਹੋਇਆ ਸੀ 23 ਅਗਸਤ 2023 ਨੂੰ। ਤੇ ਚੰਦ ਤੇ ਖੋਜ ਕਰਨ ਵਾਲੇ ਦੇਸ਼ਾਂ ਦੀ ਗਿਣਤੀ ਤਿੰਨ ਹੈ ਤੇ ਹੁਣ ਭਾਰਤ ਨੇ ਆਪਣਾ ਨਾਮ ਇਹਨਾਂ ਦੇਸ਼ਾਂ ਵਿੱਚ ਸ਼ਾਮਿਲ ਕਰ ਲਿਆ ਹੈ।
शामिल कर लिया, ओके।
और सर, ये वर्किंग मॉडल है, हम आपको इसका वर्क भी कर कर दिखाते हैं।
कैसे वर्क हो रहा है?
Yes sir.
हाँ, ठीक है, okay, very good, thank you. ਲੈ, ਆਹ ਜਵਾਕ ਦੀ ਫੋਟੋ ਲਾਜ਼ਮੀ ਲੈਣੀ ਹੈ ਵੀ ਆਪਾਂ, ਕਿਉਂਕਿ ਜਵਾਕ ਪੂਰਾ ਐਨ ਚੰਦਰਯਾਨ ਵਾਲਾ ਹੀ ਬਣਿਆ ਹੋਇਆ ਸਾਇੰਟਿਸਟ। ਚਲੋ, ਓਕੇ ਬੇਟਾ, ਵੈਰੀ ਗੁੱਡ। ਹਾਂ, ਇੱਧਰ ਅਲੱਗ-ਅਲੱਗ ਪ੍ਰਦਰਸ਼ਨੀਆਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ ਲਗਾਈਆਂ ਹੋਈਆਂ ਤੇ ਜੋ ਸਾਇੰਸ ਪ੍ਰਦਰਸ਼ਨੀ ਇਸ ਸਕੂਲ ਦੇ ਵਿੱਚ ਐਗਜੀਬਿਸ਼ਨ ਹੈ ਜਿਹੜਾ ਸਾਇੰਸ ਦਾ ਚੱਲ ਰਿਹਾ ਹੈ, ਉਸ ਦੇ ਤਹਿਤ ਬਹੁਤ ਹੀ ਵਧੀਆ ਸੈਟਅਪ ਹੈ ਜਿਹੜਾ ਇਸ ਸਕੂਲ ਨੇ ਜਿਹੜਾ ਕੀਤਾ ਹੋਇਆ। ਤਾਂ ਬਾਅਦ ਦੇ ਵਿੱਚ ਆਪਾਂ ਟੀਚਰ ਜਾਂ ਪੇਰੈਂਟਸ ਨਾਲ ਵੀ ਇਸ ਸਕੂਲ ਦੇ ਵਿੱਚ ਗੱਲ ਹੈ ਜਿਹੜੀ ਕਰਵਾਵਾਂਗੇ। ਤੇ ਇੱਧਰ ਵਾਟਰ ਪਿਉਰੀਫਿਕੇਸ਼ਨ ਦਾ ਜਿਹੜਾ ਹੈਗਾ ਸਿਸਟਮ ਇਹਨਾਂ ਨੇ ਲਗਾਇਆ ਹੋਇਆ। हाँ, गुड मॉर्निंग बेटा। एक मिनट, एक मिनट, इधर आ रहा हूँ मैं। हाँ जी बेटा, क्या नाम क्या है?
ਗੁਰਵੀਰ ਕੌਰ।
क्लास ਕਿਹੜੀ है?
ਫੋਰਥ।
फोर्थ। कैसे काम करता है, क्या मॉडल है?
ਇਹ ਸਾਡੀ ਪਾਣੀ ਸਾਫ਼ ਕਰਨ ਵਾਲੀ ਮਸ਼ੀਨ ਹੈ, ਵਾਟਰ ਪਿਉਰੀਫਿਕੇਸ਼ਨ। ਗੁਰਸਹਿਜ, ਬਤਾਓ।
आगे।
ਕਾਟਨ 'ਚ, ਕਾਟਨ 'ਚੋਂ ਆ ਕੇ ਪਾਣੀ ਫਿਲਟਰ ਹੋ ਗਿਆ।
ਕਾਟਨ 'ਚ ਆ ਕੇ ਫਿਲਟਰ ਹੋ ਗਿਆ ਪਾਣੀ, ਹੈ ਨਾ? ਓਕੇ, ਓਕੇ। कैसे होता है, बताओ, पानी डाल के बताओ। ਇਹ ਇਹਨਾਂ ਬੱਚਿਆਂ ਨੇ ਪਾਣੀ ਡਾਲਤਾ। ਇਹ ਜਿਹੜਾ ਆਪਣੇ ਵਾਟਰ ਟਰੀਟਮੈਂਟ ਪਲਾਂਟ ਕਹਿ ਸਕਦੇ ਹਾਂ ਜਾਂ ਪਿਊਰੀਫਿਕੇਸ਼ਨ ਕਹਿ ਸਕਦੇ ਹਾਂ, ਤਾਂ ਇੱਦਾਂ ਪਾਣੀ ਪਿਓਰ ਜਿਹੜਾ ਹੁੰਦਾ ਤਾਂ ਪੀਣ ਯੋਗ ਪਾਣੀ ਹੈ ਜਿਹੜਾ ਬਣਦਾ, ਹੈ ਨਾ ਬੇਟਾ?
Yes sir.
ਹਾਂ, ਇਹਦਾ ਆਪਾਂ ਘਰੇ ਮਾਡਲ ਤਿਆਰ ਕਰ ਸਕਦੇ ਹਾਂ ਆਪਦੇ, ਹੈ ਨਾ? ਹਾਂ, ਬਿਲਕੁਲ, ਬਿਲਕੁਲ। ਵੈਰੀ ਗੁੱਡ ਬੇਟਾ। ਚਲੋ ਆ ਜਾਓ, ਆਪਾਂ ਅੱਗੇ ਹੋਰ ਪ੍ਰਦਰਸ਼ਨੀਆਂ ਜਿਹੜੀਆਂ ਦੇਖਦੇ ਹਾਂ। ਤੇ ਇੱਕ ਦਰਸ਼ਕਾਂ ਨੂੰ ਜ਼ਰੂਰ ਬੇਨਤੀ ਹੈ ਵੀ ਇਹਨਾਂ ਬੱਚਿਆਂ ਦੀ ਜਿਹੜੀ ਹੌਸਲਾ ਅਫਜ਼ਾਈ ਵਾਸਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤਾਂ ਕਿ ਹੋਰ ਬੱਚਿਆਂ ਤੱਕ ਵੀ ਇਹ ਵੀਡੀਓ ਜਿਹੜੀ ਪਹੁੰਚੇ ਤੇ ਹੋਰ ਬੱਚੇ ਵੀ ਹੈ ਜਿਹੜੇ ਇਹਨਾਂ ਮਾਡਲਾਂ ਨੂੰ ਤਿਆਰ ਕਰਨ, ਸਾਇੰਸ ਦੇ ਵਿੱਚ ਜਾਂ ਪੜ੍ਹਾਈ ਦੇ ਵਿੱਚ ਆਪਣਾ ਇੰਟਰਸਟ ਹੈ ਜਿਹੜਾ ਉਹ ਦਿਖਾਉਣ। हाँ बेटा, क्या बनाया है?
Good morning sir. ਅੱਜ ਦਾ ਸਾਡਾ ਮਾਡਲ ਹੈ ਪਾਣੀ ਪ੍ਰਦੂਸ਼ਣ। ਅੱਜ ਤੁਹਾਨੂੰ ਅਸੀਂ ਪਾਣੀ ਪ੍ਰਦੂਸ਼ਣ ਬਾਰੇ ਜਾਣਕਾਰੀ ਦੇਵਾਂਗੇ ਅਤੇ ਜਿਹੜੇ ਵੱਡੇ ਸ਼ਹਿਰ ਹੁੰਦੇ ਹਨ, ਉਹਨਾਂ ਵਿੱਚ ਜਗ੍ਹਾ ਘੱਟ ਹੁੰਦੀ ਹੈ, ਇਸ ਕਰਕੇ ਉੱਤੇ ਉੱਤੇ ਫਲੈਟਸ ਬਣੀਆਂ ਹੁੰਦੀਆਂ ਹਨ ਅਤੇ ਉਹ ਘਰਾਂ ਦਾ ਜਿਹੜਾ ਸਾਰੇ ਘਰਾਂ ਦਾ ਗੰਦਾ ਪਾਣੀ ਹੈ, ਉਹ ਇਸ ਪਾਈਪ ਰਾਹੀਂ ਇਸ ਨਦੀ ਵਿੱਚ ਆਉਂਦਾ ਹੈ ਅਤੇ ਸ਼ੁੱਧ ਪਾਣੀ ਨੂੰ ਗੰਦਾ ਕਰ ਦਿੰਦਾ ਹੈ।
ਆਹ ਇੱਕ ਫੈਕਟਰੀ ਹੈ। ਇਸ ਦਾ ਗੰਦਾ ਪਾਣੀ ਇਸ ਪਾਈਪ ਰਾਹੀਂ ਇਸ ਨਦੀ ਵਿੱਚ ਆਉਂਦਾ ਹੈ, ਜਿਸ ਸ਼ੁੱਧ ਪਾਣੀ ਨੂੰ ਗੰਦਾ ਕਰ ਦਿੰਦਾ ਹੈ। ਇਸ ਵਿੱਚ ਇਸ ਨੂੰ ਉਹ ਜਾਨਵਰ ਵੀ ਪੀਂਦੇ ਹਨ ਤੇ ਉਹਨਾਂ ਦੀ ਮੌਤ ਹੋ ਜਾਂਦੀ ਹੈ।
ਓਕੇ। ਹਾਂ ਬੇਟਾ।
ਇਸ ਪਾਣੀ ਨੂੰ ਮਨੁੱਖ ਵੀ ਪੀਂਦੇ ਹਨ, ਜਿਨ੍ਹਾਂ ਨੂੰ ਬਿਮਾਰੀਆਂ
ਲੱਗ ਜਾਂਦੀਆਂ ਹਨ।
ਲੱਗ ਜਾਂਦੀਆਂ ਹਨ।
ਦੇਖੋ, ਆਹ ਬੱਚਿਆਂ ਨੂੰ ਦੇਖੋ, ਜਿਹੜੇ ਬੱਚਿਆਂ ਨੂੰ ਖੜਿਆਉਂਦੇ ਫਿਰਦੇ ਆ ਨਾ। ਕੀ ਬਣੇ ਹੋਏ ਤੁਸੀਂ?
Jet pack.
Jet pack ਹੈ?
Jet pack.
Okay. ਇੱਧਰ ਇੱਕ ਹੋਰ ਮਾਡਲ ਹੈ, solar, wind and hydro power working model. Working model ਹੈ ਇਹ? ਓਕੇ, कौन बताएगा पहले? आप? हाँ जी, करो एक्सप्लेन।
ਸਰ, ये सोलर ਪਾਰਕ है, ये विंड पार्क है, वो हाइड्रो पार्क है।
ਸਰ, ਡੈਮ ਦੇ ਵਗਦੇ ਪਾਣੀ ਦੀ ਊਰਜਾ ਦੀ ਵਰਤੋਂ ਨਾਲ ਅਸੀਂ ਬਿਜਲੀ ਪੈਦਾ ਕਰਦੇ ਹਾਂ।
Solar panel, solar panel, solar panel. ਸੂਰਜ।
ਹਾਂ, ਸੋਲਰ।
ਸੋਲਰ ਪੈਨਲ ਸੂਰਜ ਦੀ ਰੋਸ਼ਨੀ ਨੂੰ ਸਿੱਧੇ ਬਿਜਲੀ ਵਿੱਚ ਬਦਲਦੇ ਹਨ। ਇਹ ਬਿਜਲੀ ਘਰਾਂ ਵਿੱਚ ਜਾਂਦੀ ਹੈ।
ਚਲੋ, ਥੋੜ੍ਹਾ ਮੈਂ ਦੱਸ ਦਿੰਦਾ, ਮੈਂ ਐਕਸਪਲੇਨ ਕਰ ਦਿੰਦਾ। ਜਿਹੜੀ ਸੂਰਜ ਦੀ ਰੋਸ਼ਨੀ ਪੈਂਦੀ ਹੈ, ਸੂਰਜ ਦੀਆਂ ਜਿਹੜੀਆਂ ਕਿਰਨਾਂ ਪੈਂਦੀਆਂ ਸੋਲਰ ਪੈਨਲ ਪਲੇਟਾਂ ਦੇ ਉੱਪਰ, ਤਾਂ ਉਹ ਪਲੇਟਾਂ ਕੀ ਹੈ, ਉਸ ਨੂੰ, ਉਸ ਰੋਸ਼ਨੀ ਨੂੰ, ਉਸ ਕਿਰਨਾਂ ਨੂੰ ਹੈ ਜਿਹੜੀਆਂ ਬਿਜਲੀ ਦੇ ਵਿੱਚ ਕਨਵਰਟ ਕਰ ਦਿੰਦੀਆਂ, ਇਲੈਕਟ੍ਰੀਸਿਟੀ ਦੇ ਵਿੱਚ, ਜਿਹੜੀ ਕਿ ਆਪਾਂ ਘਰਾਂ ਦੇ ਵਿੱਚ ਹੈ ਜਿਹੜਾ ਜਾਂ ਕਮਰਸ਼ੀਅਲ ਜਿਹੜੀ ਬਿਜਲੀ ਹੈ, ਉਸ ਨੂੰ ਆਪਾਂ ਯੂਜ਼ ਹੈ ਜਿਹੜਾ ਕਰ ਸਕਦੇ ਹਾਂ, ਵਰਤੋਂ ਦੇ ਵਿੱਚ ਲੈ ਸਕਦੇ ਹਾਂ। ਇਹੀ ਹੈ ਨਾ? ਹਾਂ, ਐਦਾਂ ਦੱਸਣਾ ਹੁੰਦਾ ਹੈ। ਠੀਕ ਹੈ, ਵੈਰੀ ਗੁੱਡ, ਕੋਈ ਗੱਲ ਨਹੀਂ।
ਓਕੇ ਜੀ, ਓਕੇ, welcome. हाँ बेटा, एक मॉडल है। गुड मॉर्निंग बेटा, गुड मॉर्निंग। क्या मॉडल बनाया आपने, कौन बताएगा?
Water proof.
Okay, कैसे होता है बताओ, काम कैसे करता है?
ये हमारा घर है, इसके ऊपर छत है, बारिश हो रही है।
ਓਕੇ, ਬਾਰਿਸ਼ ਹੋ।
ਪਾਈਪ ਰਾਹੀਂ ਮੀਂਹ ਦਾ ਪਾਣੀ ਟੈਂਕ ਵਿੱਚ ਜਮ੍ਹਾਂ ਹੋ ਰਿਹਾ।
ਕਿਹੜੇ ਟੈਂਕ ਵਿੱਚ ਜਾਂਦਾ? ਹਾਂ, ਇਦਾਂ ਦੱਸਿਆ ਕਰੋ।
ਇਸ ਨੂੰ ਅਸੀਂ ਵੇਸਟ ਪਾਣੀ ਨੂੰ ਹੀ ਕਰਦੇ।
ਇਹ ਫਲਾਵਰ ਹੈ। ਆਪਾਂ ਇਹ ਪਾਣੀ ਨੂੰ ਫਲਾਵਰਾਂ ਤੇ ਸਬਜ਼ੀਆਂ ਤੇ ਫਸਲਾਂ ਲਈ ਵਰਤ ਸਕਦੇ ਹਾਂ।
ਓਕੇ।
ਇਸ ਵਿੱਚ ਮੀਂਹ ਦਾ ਪਾਣੀ ਜਮ੍ਹਾਂ ਹੁੰਦਾ ਹੈ। ਇਸ ਵਿੱਚੋਂ ਮੀਂਹ ਦਾ ਪਾਣੀ ਆਪਾਂ ਬਾਲਟੀ ਰਾਹੀਂ ਕੱਢ ਸਕਦੇ ਹਾਂ।
ਓਕੇ ਓਕੇ, ਵੈਰੀ ਗੁੱਡ ਬੇਟਾ। ਦੇਖੋ ਦਰਸ਼ਕੋ, ਸਭ ਤੋਂ ਵੱਡੀ ਗੱਲ ਹੈ ਜਿਹੜੀ ਇਸ ਐਗਜ਼ੀਬਿਸ਼ਨ ਦੇ ਵਿੱਚ ਸਾਨੂੰ ਦੇਖਣ ਨੂੰ ਮਿਲੀ ਹੈ ਕਿ ਇੱਥੇ ਜਿਹੜੇ ਬੱਚੇ ਨੇ, ਹਰ ਵਰਗ ਦੇ ਬੱਚੇ ਨੇ, ਮਤਲਬ ਕੋਈ ਫਸਟ ਰੋ ਵਾਲੇ ਯਾਨੀ ਕਿ ਹੁਸ਼ਿਆਰ ਬੱਚੇ ਨਹੀਂ ਹੈਗੇ, ਕੋਈ ਮੀਡੀਅਮ ਪੜ੍ਹਾਈ ਵਾਲੇ ਬੱਚੇ ਨਹੀਂ ਹੈਗੇ ਔਰ ਕੋਈ ਫੇਲੀਅਰ ਬੱਚੇ ਨਹੀਂ ਹੈਗੇ। ਹਰ ਪ੍ਰਕਾਰ ਦੇ ਬੱਚਿਆਂ ਨੂੰ ਇੱਥੇ ਮੌਕਾ ਦਿੱਤਾ ਗਿਆ ਤਾਂ ਕਿ ਜਿਹੜੇ ਪਿਛਲੀ ਰੋਅ ਦੇ ਵਿੱਚ ਬੈਠਣ ਵਾਲੇ ਬੱਚੇ ਆ ਜਾਂ ਪੜ੍ਹਾਈ ਪੱਖੋਂ ਕਮਜ਼ੋਰ ਬੱਚੇ ਆ, ਉਹ ਵੀ ਆਪਣੇ ਆਪ ਨੂੰ ਉੱਨਤ ਕਰ ਸਕਣ, ਅੱਗੇ ਆ ਸਕਣ। ਕਈ ਵਾਰ ਕੀ ਹੁੰਦਾ, ਕਾਫੀ ਪ੍ਰਦਰਸ਼ਨੀਆਂ ਦੇ ਵਿੱਚ, ਕਾਫੀ ਸਕੂਲਾਂ ਦੇ ਵਿੱਚ ਕੀ ਹੁੰਦਾ ਵੀ ਸਿਰਫ ਜਿਹੜੇ ਹੁਸ਼ਿਆਰ ਬੱਚੇ ਸਕੂਲ ਦੇ ਵਿੱਚੋਂ ਹੁੰਦੇ ਆ ਜਾਂ ਕਲਾਸ ਦੇ ਵਿੱਚੋਂ ਹੁਸ਼ਿਆਰ ਬੱਚੇ ਹੁੰਦੇ ਆ ਜਾਂ ਪਹਿਲਾਂ ਮਾਡਲ ਪ੍ਰਦਰਸ਼ਨੀਆਂ ਲਾਉਂਦੇ ਆ ਹਰ ਸਾਲ ਬੱਚੇ, ਤਾਂ ਉਹਨਾਂ ਤੋਂ ਹੀ ਦੁਬਾਰਾ ਉਹ ਮਾਡਲ ਪ੍ਰਦਰਸ਼ਨੀਆਂ ਜਿਹੜੀਆਂ ਕਰਵਾਈਆਂ ਜਾਂਦੀਆਂ ਤੇ ਉਸ ਨੂੰ ਉੱਚਾ ਚੁੱਕਣ ਦੀ ਜਾਂ ਹੋਰ ਅੱਗੇ ਲਿਜਾਣ ਦੀ ਕੋਸ਼ਿਸ਼ ਹੈ ਜਿਹੜੀ ਇੱਕ ਚੀਟਿੰਗ ਦੇ ਤਹਿਤ ਕਹਿ ਸਕਦੇ ਆਪਾਂ ਕੀਤੀ ਜਾ ਸਕਦੀ ਹੈ। ਔਰ ਜਿਹੜੇ ਬੱਚੇ ਪੜ੍ਹਾਈ ਤੋਂ ਕਮਜ਼ੋਰ ਹੁੰਦੇ ਨੇ, ਉਹ ਕਿਤੇ ਨਾ ਕਿਤੇ ਕਿਸੇ ਕਾਰਨ ਉਹ ਪਿੱਛੇ ਰਹਿ ਜਾਂਦੇ ਨੇ, ਤਾਂ ਉਹ ਪਿੱਛੇ, ਲੇਕਿਨ ਇਹ ਇੱਥੇ ਜਿਹੜਾ ਦੇਖਣ ਨੂੰ ਮਿਲਿਆ ਤੇ ਇੱਥੇ ਹਰ ਵਰਗ ਦਾ, ਹਰ ਪ੍ਰਕਾਰ ਦਾ ਬੱਚਾ ਜਿਹੜਾ ਇਸ ਪ੍ਰਦਰਸ਼ਨੀ ਦੇ ਵਿੱਚ, ਇਸ ਮਾਡਲਿੰਗ ਦੇ ਵਿੱਚ, ਇਹਨਾਂ ਨੇ ਸਾਇੰਸ ਐਗਜੀਬਿਸ਼ਨ ਦੇ ਵਿੱਚ ਹਿੱਸਾ ਲਿਆ। ਤਾਂ ਇਸੇ ਨਾਲ ਹੀ ਆਪਾਂ ਹੁਣ ਟੀਚਰਾਂ ਨਾਲ ਤੇ ਜਿਹੜੇ ਪੇਰੈਂਟਸ ਨੇ ਉਹਨਾਂ ਨਾਲ ਵੀ ਗੱਲਬਾਤ ਹੈ ਜਿਹੜੇ ਕਰਾਂਗੇ, ਆਪਾਂ ਪੁੱਛਣ ਦੀ ਕੋਸ਼ਿਸ਼ ਕਰਾਂਗੇ ਇੱਥੋਂ ਕਿ ਕਿਵੇਂ ਦੀ ਇਹ ਪ੍ਰਦਰਸ਼ਨੀ ਲੱਗੀ, ਕਿਵੇਂ ਦਾ ਸਕੂਲ ਦਾ ਜਿਹੜਾ ਮਾਹੌਲ ਹੈਗਾ। ਹੁਣ ਸਾਡੇ ਨਾਲ ਕੁਝ ਪੇਰੈਂਟਸ ਮੌਜੂਦ ਨੇ ਜੋ ਇੱਥੇ ਇੱਕ ਅੱਜ ਤੁਹਾਨੂੰ ਦੱਸ ਦਈਏ ਕਿ PTM ਵੀ ਇੱਥੇ ਰੱਖਿਆ ਗਿਆ ਸੀ, ਪੇਰੈਂਟਸ ਟੀਚਰ ਮੀਟਿੰਗ, ਉਹ ਵੀ ਇੱਥੇ ਅੱਜ ਰੱਖੀ ਗਈ ਸੀ ਤੇ ਅੱਜ ਐਗਜੀਬਿਸ਼ਨ ਵੀ ਇੱਥੇ ਲਗਾਇਆ ਗਿਆ ਸੀ। ਤਾਂ ਇੱਥੇ ਗੱਲਬਾਤ ਕਰਾਂਗੇ, ਆਪਣੇ ਭਰਾ ਜੀ ਮੌਜੂਦ ਨੇ। ਕੀ ਨਾਮ ਹੈ ਬਾਈ ਜੀ?
ਦਲਜੀਤ ਸਿੰਘ।
ਬਾਈ ਦਲਜੀਤ ਜੀ, ਅੱਜ PTM ਵੀ ਸੀ ਤੇ ਸਾਇੰਸ ਐਗਜੀਬਿਸ਼ਨ ਵੀ ਸੀ, ਤਾਂ ਕਿਵੇਂ ਲੱਗਿਆ ਤੁਹਾਨੂੰ? ਕਿਉਂਕਿ ਦੇਖੋ ਕਾਫੀ ਸਾਰੇ ਸਕੂਲ ਇਦਾਂ ਦੇ ਪ੍ਰੋਗਰਾਮ ਹੈ ਜਿਹੜੇ ਨਹੀਂ ਕਰਾਉਂਦੇ, ਜੇ ਕਰਾਉਂਦੇ ਵੀ ਆ ਤਾਂ ਹੁਸ਼ਿਆਰ ਬੱਚਿਆਂ ਤੋਂ ਹੀ ਕਰਵਾਉਂਦੇ ਆ, ਤਾਂ ਉਸ ਨੂੰ ਤੁਸੀਂ ਇਸ ਸਕੂਲ ਨੂੰ ਉਸ ਪੱਖ ਤੋਂ ਕਿਵੇਂ ਦੇਖਦੇ ਹੋ?
ਨਹੀਂ ਜੀ, ਬਹੁਤ ਵਧੀਆ ਲੱਗਿਆ ਜੀ। ਬਾਕੀ ਬੱਚਿਆਂ ਨੇ ਜਿਹੜੇ ਪ੍ਰੋਜੈਕਟ ਬਣਾਏ ਆ ਬਹੁਤ ਵਧੀਆ ਨੇ, ਉਹਨਾਂ ਨੂੰ ਪ੍ਰੋਪਰ ਨੌਲੇਜ ਵੀ ਹੈਗੀ ਆ ਉਸ ਚੀਜ਼ ਦੀ ਤੇ ਬਹੁਤ ਵਧੀਆ ਲੱਗਿਆ ਜੀ।
ਐਕਸਪਲੇਨ ਵੀ ਕਰਦੇ ਆ ਸਾਰਾ?
ਹਾਂਜੀ ਹਾਂਜੀ।
ਹਾਂ, ਬਿਲਕੁਲ।
ਬਾਕੀ ਬੱਚੇ ਛੋਟੇ ਆ, ਨੌਲੇਜ ਬਹੁਤ ਹੈ ਜੀ।
ਨੌਲੇਜ ਜ਼ਿਆਦਾ।
ਹਾਂਜੀ।
ਚਲੋ ਚੰਗੀ ਗੱਲ ਹੈ, ਉਹ ਤਾਂ ਉਹਨਾਂ ਨੇ ਸਾਇੰਟਿਸਟ ਬਣਨਾ ਨਾ ਫਿਰ ਅੱਗੇ ਜਾ ਕੇ। ਹਾਂ, ਕੀ ਨਾਮ ਹੈ ਬਾਈ ਜੀ ਆਪਣਾ?
ਸੀਰ ਸਿੰਘ ਹੈ ਜੀ।
ਕਿਵੇਂ ਲੱਗਿਆ ਇੱਥੋਂ ਸਾਰਾ ਸਕੂਲ ਦਾ ਮਾਹੌਲ ਜਿਹੜਾ ਅੱਜ ਐਗਜੀਬਿਸ਼ਨ ਲਗਾਇਆ ਗਿਆ ਜੀ?
ਵਧੀਆ, ਠੀਕ ਲੱਗਿਆ ਜੀ।
ਠੀਕ ਹੈ।
ਠੀਕ ਹੈ ਜੀ, ਵਧੀਆ ਠੀਕ ਹੈ ਜੀ। ਬਾਕੀ ਜਿਹੜੇ ਬੱਚਿਆਂ ਨੇ ਖੇਡਾਂ ਖੂਡਾਂ ਬਣਾਈਆਂ, ਵੈਸੇ ਆਪਦੇ ਯੋਗਤਾ ਦੇ ਹਿਸਾਬ ਨਾਲ ਵਧੀਆ ਠੀਕ ਬਣਾਈਆਂ ਜੀ।
ਠੀਕ ਹੈ।
ਹਾਂਜੀ।
ਹਾਂਜੀ ਬਾਈ ਜੀ, ਆਪਣਾ ਕੀ ਨਾਮ ਹੈ?
ਬਾਈ ਸਤਿ ਸ੍ਰੀ ਅਕਾਲ ਪਹਿਲਾਂ ਸਭ ਤੇ ਮੇਰਾ ਨਾਮ ਸਰਜੀਤ ਸਿੰਘ ਹੈ।
ਹਾਂਜੀ, ਅੱਜ ਜਿਹੜਾ ਐਗਜੀਬਿਸ਼ਨ ਲਾਇਆ ਗਿਆ ਔਰ ਟੀਚਰ ਪੇਰੈਂਟਸ ਮੀਟਿੰਗ ਵੀ ਸੀਗੀ ਅੱਜ, ਉਸ ਨੂੰ ਕਿਵੇਂ ਦੇਖਦੇ ਹੋ?
ਹਾਂਜੀ ਹਾਂ, ਸਭ ਤੋਂ ਪਹਿਲਾਂ ਅਸੀਂ ਸ੍ਰੀ ਝੰਡਾ ਸਾਹਿਬ ਪਬਲਿਕ ਸਕੂਲ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਪੜ੍ਹਾਈ ਤੋਂ ਇਲਾਵਾ ਅਦਰ ਐਕਟੀਵਿਟੀਆਂ ਵਾਸਤੇ ਬਹੁਤ ਸਮਾਂ ਵੀ ਕੱਢਦੇ ਨੇ ਅਤੇ ਧਿਆਨ ਵੀ ਦਿੰਦੇ ਨੇ। ਅਤੇ ਇਹ ਛੋਟੇ ਛੋਟੇ ਬੱਚਿਆਂ ਨੂੰ ਹੁਣੇ ਤੋਂ ਹੀ ਮੰਨ ਲਓ ਇਹ ਐਕਟੀਵਿਟੀ 'ਤੇ ਕਰਾਉਣਗੇ ਤਾਂ ਇਹਨਾਂ ਨੂੰ ਅੱਗੇ ਜਾ ਕੇ ਬਹੁਤ ਨੌਲੇਜ ਆਊਗੀ। ਠੀਕ ਹੈ ਜੀ। ਅਤੇ ਬਾਕੀ ਅਸੀਂ ਬਹੁਤ ਹੀ ਧੰਨਵਾਦ ਕਰਦੇ ਹਾਂ ਪ੍ਰਿੰਸੀਪਲ ਸਾਹਿਬ ਦਾ, ਜਿਨ੍ਹਾਂ ਨੇ ਇਹਨਾਂ ਬੱਚਿਆਂ ਨੂੰ ਅੱਗੇ ਆਉਣ ਲਈ ਮੌਕਾ ਦਿੱਤਾ।
ਬਾਈ ਜੀ ਦੇਖੋ, ਟੀਚਰ ਆਪਦੇ ਸਕੂਲ ਨੂੰ ਹਮੇਸ਼ਾ ਚੰਗਾ ਹੀ ਕਹਿਣਗੇ, ਲੇਕਿਨ ਜੇ ਤੁਹਾਡੇ ਪੱਖ ਤੋਂ ਦੇਖਿਆ ਜਾਵੇ ਤਾਂ ਪੜ੍ਹਾਈ ਪੱਖੋਂ ਸਕੂਲ ਕਿਵੇਂ ਹੈ, ਕਿਉਂਕਿ ਤੁਹਾਡੇ ਆਪਣੇ ਬੱਚੇ ਆ ਜਿਹੜੇ ਇੱਥੇ ਪੜ੍ਹਦੇ ਆ?
ਨਹੀਂ ਜੀ, ਪਹਿਲਾਂ ਨਾਲੋਂ ਬਹੁਤ ਜ਼ਿਆਦਾ ਫਰਕ ਆ ਜੀ ਸਕੂਲ ਦਾ ਹੁਣ। ਪਹਿਲਾਂ ਕਿਉਂਕਿ ਇਹ ਸਕੂਲ ਮੰਨ ਲਓ ਜਮਾਂ ਪਤਨ 'ਤੇ ਹੀ ਸੀਗਾ ਅਤੇ ਹੁਣ ਇਹਨਾਂ ਮੈਮਾਂ ਨੇ ਦੁਬਾਰਾ ਇਹਨਾਂ ਨੂੰ ਬਹਾਲ ਕੀਤਾ ਸਕੂਲ ਨੂੰ।
ਹੁਣ ਜਿਹੜੇ ਟੀਚਰ ਨੇ, ਪ੍ਰਿੰਸੀਪਲ ਨੇ, ਕਾਫੀ ਵਧੀਆ ਨੇ ਤੇ ਉਹਨਾਂ ਨੇ ਕਾਫੀ ਅਪ ਕੀਤਾ।
ਹਾਂਜੀ ਹਾਂਜੀ, ਬਹੁਤ ਵਧੀਆ ਜੀ, ਕਾਫੀ ਕਾਫੀ ਅਪ ਕੀਤਾ, ਬਹੁਤ ਮਿਹਨਤ ਕਰ ਰਹੇ ਜੀ, ਬਹੁਤ ਤਜਰਬੇਕਾਰ ਸਟਾਫ ਆ ਜੀ।
ਰਿਜ਼ਲਟ ਵਗੈਰਾ ਵਧੀਆ ਆ ਰਹੇ?
ਹਾਂਜੀ, ਰਿਜ਼ਲਟ ਬਹੁਤ ਵਧੀਆ ਜੀ।
ਚਲੋ ਬਹੁਤ ਵਧੀਆ ਗੱਲ ਆ। ਹਾਂਜੀ, ਕੀ ਨਾਮ ਹੈ ਜੀ ਭਰਾ ਜੀ?
ਸਰ ਕਿੰਦਰਪਾਲ ਸਿੰਘ ਨਾਮ ਮੇਰਾ ਸਰ।
ਇੱਥੋਂ ਦੀ ਰਹਿਣ ਵਾਲੇ ਹੋ ਕੁਸਲੇ ਦੀ?
ਹਾਂਜੀ ਸਰ। ਹਾਂਜੀ ਹਾਂਜੀ।
ਹਾਂ, ਤੇ ਬਾਈ ਜੀ ਸਕੂਲ ਨੂੰ ਦੇਖਿਆ ਜਾਵੇ, ਹਰ ਪੱਖ ਤੋਂ ਦੇਖਿਆ ਜਾਵੇ ਤਾਂ ਸਕੂਲ ਕਿਵੇਂ ਆ, ਆਲ ਓਵਰ ਕਿਵੇਂ ਆ?
ਨਹੀਂ ਸਰ, ਬਹੁਤ ਵਧੀਆ ਹੈ ਸਰ ਸਕੂਲ। ਪਹਿਲਾਂ ਮੇਰੇ ਦੋ ਬੱਚੇ ਪੜ੍ਹ ਕੇ ਗਏ ਇੱਥੇ ਸਰ।
ਓਕੇ।
ਹਾਂਜੀ, ਅਤੇ ਹੁਣ ਮੇਰਾ ਬੇਟਾ ਪੜ੍ਹ ਰਿਹਾ ਸਰ ਇੱਥੇ। ਬਹੁਤ ਵਧੀਆ ਸਰ।
ਬਹੁਤ ਵਧੀਆ।
ਹਾਂਜੀ।
ਠੀਕ ਹੈ, ਬਹੁਤ ਵਧੀਆ ਗੱਲ ਹੈ। ਤਾਂ ਸਕੂਲ ਦਾ ਬਾਈ ਜੀ ਕੋਈ ਐਸਾ ਪੱਖ ਤੁਹਾਨੂੰ ਲੱਗਿਆ ਹੋਵੇ ਵੀ ਆਹ ਪੱਖੋਂ ਜੇ ਸਕੂਲ ਹੋਰ ਸੁਧਾਰ ਹੋ ਜੇ ਤਾਂ ਸ਼ਾਇਦ ਬੈਸਟ ਹੋ ਸਕਦਾ, ਕਿ ਆਲ ਓਵਰ ਠੀਕ ਹੀ ਹੈ?
ਨਹੀਂ ਸਰ, ਠੀਕ ਹੈ, ਬਾਕੀ ਮੈਮ ਕਰੀ ਜਾਂਦੇ ਜੋ। ਹਾਂਜੀ।
ਠੀਕ ਹੈ, ਬਹੁਤ ਵਧੀਆ ਗੱਲ ਹੈ। ਹਾਂਜੀ, ਕੀ ਨਾਮ ਹੈ ਜੀ?
ਮਿਸ ਖੁਸ਼ਬੂ ਨਾਲ, ਮਿਸਿਸ ਖੁਸ਼ਬੂ।
ਕਹਾਂ ਸੇ ਹੋ?
ਜਟਾਣਾ ਕਲਾਂ।
ਜਟਾਣਾ ਕਲਾਂ ਸੀ। ਤੁਹਾਡੇ ਬੱਚੇ ਵੀ ਇੱਥੇ ਪੜ੍ਹਦੇ ਆ?
ਹਾਂਜੀ, ਇਹ ਬੱਚੇ ਦੋ ਬੇਟੀਆਂ ਨੇ ਟਵਿੰਸ, ਇੱਥੇ ਪੜ੍ਹਦੀਆਂ ਨੇ।
ਇੱਥੇ ਹੀ ਪੜ੍ਹਦੇ ਆ।
ਹਾਂਜੀ।
ਤੇ ਤੁਸੀਂ ਇਸ ਸਕੂਲ ਨੂੰ ਕਿਵੇਂ ਚੂਜ਼ ਕੀਤਾ, ਕਿਉਂਕਿ ਜਟਾਣਾ ਤੋਂ ਤਾਂ ਸ਼ਾਇਦ ਜੌੜਕੀਆਂ ਜਾਂ ਸਰਦੂਲਗੜ੍ਹ ਵੀ ਨੇੜੇ ਸੀ, ਤਾਂ ਇਸ ਨੂੰ ਕਿਵੇਂ ਚੂਜ਼ ਕੀਤਾ ਤੁਸੀਂ?
ਚਲੋ ਸਟੱਡੀ ਪੱਖੋਂ ਆਪਾਂ ਦੇਖਦੇ ਹਾਂ ਜੀ, ਸਕੂਲ ਹੈ ਜਿੱਥੇ ਵੀ ਆਪਾਂ ਨੂੰ ਬੱਚੇ ਨੂੰ ਸਟੱਡੀ ਮਿਲਣੀ ਚਾਹੀਦੀ ਹੈ, ਬੱਚਾ ਵਧੀਆ ਪੜ੍ਹਨਾ ਚਾਹੁੰਦਾ ਆਪਣਾ ਜੋ ਵੀ ਹੈ।
ਸਟੱਡੀ ਵਧੀਆ ਇੱਥੇ।
ਹਾਂਜੀ।
ਓਕੇ। ਪੇਰੈਂਟਸ ਨੇ ਜਿਹੜਾ ਵਧੀਆ ਕੀਤਾ। ਤਾਂ ਕੀ ਨਾਮ ਹੈ ਜੀ ਤੁਹਾਡਾ?
ਅਮਨਦੀਪ ਕੌਰ ਜੀ।
ਅੱਜ ਸਾਇੰਸ ਐਗਜੀਬਿਸ਼ਨ ਵੀ ਲੱਗਿਆ ਤੇ ਟੀਚਰ ਪੇਰੈਂਟਸ ਮੀਟਿੰਗ ਵੀ ਅੱਜ ਸਕੂਲ ਦੇ ਵਿੱਚ ਰੱਖੀ ਗਈ ਆ, ਤਾਂ ਆਲ ਓਵਰ ਜੇ ਦੇਖਿਆ ਜਾਵੇ ਪੜ੍ਹਾਈ ਪੱਖੋਂ, ਖੇਡਾਂ ਪੱਖੋਂ, ਪੋਜੀਸ਼ਨਾਂ ਪੱਖੋਂ ਜਾਂ ਸਾਇੰਸ ਪੱਖੋਂ ਤਾਂ ਸਕੂਲ ਕਿਵੇਂ ਹੈ?
ਬਹੁਤ ਵਧੀਆ ਸਕੂਲ ਹੈ ਜੀ ਇੱਥੇ ਜੀ, ਆਦੇ ਬੱਚੇ ਇੱਥੇ ਹੀ ਲਾਉਣ ਪੇਰੈਂਟਸ ਅੱਗੇ, ਪੜ੍ਹਾਈ ਵੀ ਬਹੁਤ ਵਧੀਆ ਹੈਗੀ ਇੱਥੇ।
ਬਹੁਤ ਵਧੀਆ ਪੜ੍ਹਾਈ।
ਬਹੁਤ ਵਧੀਆ ਜੀ, ਬੱਚੇ ਬਹੁਤ ਇੰਟੈਲੀਜੈਂਟ ਆ।
ਤੁਹਾਡਾ ਬੱਚਾ ਕਿਹੜੀ ਕਲਾਸ 'ਚ ਪੜ੍ਹਦਾ?
ਦੂਸਰੀ ਕਲਾਸ 'ਚ ਹੈ ਜੀ।
ਸੈਕੰਡ 'ਚ?
ਹਾਂਜੀ।
ਤੇ ਪੜ੍ਹਾਈ 'ਚ ਠੀਕ ਹੈ, ਹੁਸ਼ਿਆਰ ਹੈ?
ਹਾਂਜੀ, ਪੂਰਾ ਨਾ।
ਅੱਛਾ, ਪੂਰਾ ਹੁਸ਼ਿਆਰ ਹੈ।
ਹਾਂਜੀ।
ਚਲੋ ਬਹੁਤ ਵਧੀਆ ਗੱਲ ਹੈ, ਮੈਡਮ ਕਹਿੰਦੇ ਪੂਰਾ ਹੁਸ਼ਿਆਰ ਹੈ ਬੱਚਾ ਸਾਡਾ। ਹਾਂਜੀ, ਕੀ ਨਾਮ ਹੈ ਮਾਤਾ?
ਮੇਰਾ ਨਾਂ ਸਿੰਦਰ ਕੌਰ ਹੈ ਜੀ।
ਕਿਵੇਂ ਹੈ ਪੜ੍ਹਾਈ ਪੱਖੋਂ?
ਪੜ੍ਹਾਈ ਵਧੀਆ ਹੈ ਜੀ, ਉਹ ਤਾਂ ਪਹਿਲੇ ਨੰਬਰ ਤੇ ਆਉਂਦੀ ਹੈਗੀ ਆ ਹੁਣ ਵੀ। ਹਾਂਜੀ।
ਵਾਹ ਜੀ ਵਾਹ।
ਹਾਂਜੀ।
ਚਲੋ ਅੱਜ ਮਾਤਾ ਕੰਨੀ ਪਾਰਟੀ ਹੋ ਗਈ, ਕਹਿੰਦੇ ਵੀ ਇਹਨਾਂ ਦੀ ਕੁੜੀ ਆ ਜਿਹੜੀ ਪਹਿਲੇ ਨੰਬਰ ਤੇ ਆਉਂਦੀ ਹੈ, ਇਹਨਾਂ ਤੋਂ ਪਾਰਟੀ ਲਵਾਂਗੇ, ਹੈਨਾ?
ਅੱਲਾ ਜੀ, ਕੋਈ ਨਹੀਂ ਜੀ, ਦੇ ਦੇਂਗੇ ਪਾਰਟੀ ਤਾਂ ਕੀ ਹੈ।
ਠੀਕ ਹੈ, ਕਿਹੜੀ ਕਲਾਸ ਚ ਪੜ੍ਹਦੀ ਹੈ ਮਾਤਾ?
ਛੇਵੀਂ ਕਲਾਸ 'ਚ ਹੈ ਜੀ।
ਛੇਵੀਂ ਚ ਹੈ।
ਹਾਂਜੀ।
ਅੱਛਾ ਅੱਛਾ, ਠੀਕ ਹੈ। ਮਾਤਾ, ਕੀ ਨਾਮ ਆਪਣਾ?
ਅੰਗਰੇਜ਼ ਕੌਰ ਜੀ।
ਆਹੀ ਪਿੰਡ ਹੈ?
ਆਹੀ ਪਿੰਡ ਹੈ।
ਤੇ ਕੌਣ ਪੜ੍ਹਦਾ ਤੁਹਾਡਾ?
ਪੋਤਾ ਪੜ੍ਹਦਾ।
ਪੋਤਾ ਪੜ੍ਹਦਾ, ਕਿਹੜੀ ਕਲਾਸ 'ਚ?
ਛੇਵੀਂ ਚ।
ਛੇਵੀਂ 'ਚ ਪੜ੍ਹਦਾ। ਕਿਵੇਂ ਆ ਪੜ੍ਹਾਈ ਫਿਰ?
ਠੀਕ ਹੈ ਜੀ।
ਬਹੁਤ ਵਧੀਆ।
ਵਧੀਆ।
ਅੱਛਾ ਅੱਛਾ।
ਸੁਖਵੀਰ ਕੌਰ ਜੀ।
ਅੱਛਾ, ਤੇ ਇੱਥੋਂ ਪੜ੍ਹਾਈ ਪੱਖੋਂ ਦੇਖੋ, ਤੁਸੀਂ ਵੀ ਪੜ੍ਹੇ ਹੋਵੋਗੇ ਨਾ, ਤਾਂ ਕਿਵੇਂ ਕਿਵੇਂ ਲੱਗਦਾ ਹੈਗਾ ਇਹ ਸਕੂਲ?
ਬਹੁਤ ਵਧੀਆ ਸਕੂਲ ਹੈ ਜੀ।
ਬਹੁਤ ਵਧੀਆ।
ਬਹੁਤ ਵਧੀਆ ਜੀ।
ਨਹੀਂ, ਖਾਸ ਕਰਕੇ ਕਿਤੇ ਨਾ ਕਿਤੇ ਨਾ ਸਕੂਲ ਦੇ ਵਿੱਚ ਮਤਲਬ ਬੱਚੀਆਂ ਨੂੰ ਦਿੱਕਤ ਆਉਂਦੀ ਹੈ, ਲੜਕੀਆਂ ਨੂੰ, ਤਾਂ ਇੱਥੇ ਦਾ ਮਾਹੌਲ ਕਿਵੇਂ ਆ ਉਦਾਂ ਦਾ?
ਬਹੁਤ ਵਧੀਆ ਮਾਹੌਲ ਹੈ ਜੀ।
ਬਹੁਤ ਵਧੀਆ, ਟੀਚਰ ਬਹੁਤ ਵਧੀਆ ਹੈ।
ਹਾਂਜੀ, ਬਹੁਤ ਵਧੀਆ।
ਅੱਛਾ, ਵੈਰੀ ਗੁੱਡ। ਹਾਂਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਸੰਦੀਪ ਕੌਰ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ ਜੀ?
ਇਹ ਜਟਾਣਾ ਕਲਾਂ ਦੇ ਜੀ।
ਜਟਾਣਾ ਕਲਾਂ ਤੋਂ। ਅੱਛਾ, ਮੈਂ ਇੱਕ ਪਹਿਲਾਂ ਵੀ ਪੁੱਛਿਆ ਸੀਗਾ, ਮਤਲਬ ਪੇਰੈਂਟਸ ਸੀਗੇ, ਉਹ ਵੀ ਜਟਾਣਾ ਕਲਾਂ ਤੋਂ ਸੀ। ਜਟਾਣਾ ਕਲਾਂ ਦੇ ਕਾਫੀ ਸਟੂਡੈਂਟ ਨੇ, ਬੱਚੇ ਨੇ ਇੱਥੇ ਨਾ, ਤਾਂ ਤੁਹਾਨੂੰ ਤਾਂ ਸਰਦੂਲਗੜ੍ਹ ਜਾਂ ਝੁਨੀਰ ਜਾਂ ਜੌੜਕੇ ਨੇੜੇ ਪੈਂਦਾ, ਫਿਰ ਇੱਥੇ ਕਿਵੇਂ ਸੋਚਿਆ?
ਨਹੀਂ ਜੀ, ਉਰੇ ਸਕੂਲ ਵੀ ਬਹੁਤ ਵਧੀਆ ਬੱਚੇ ਪੜ੍ਹਦੇ ਆ ਜੀ, ਇਸ ਕਰਕੇ ਪਹਿਲਾਂ ਅਸੀਂ ਬਾਲ ਵਾਟਿਕਾ 'ਚ ਵੀ ਲਾਏ ਸੀ ਆਪਣਾ ਬੱਚਾ ਜੀ।
ਹਾਂਜੀ।
ਪਰ ਉੱਥੇ ਹੀ ਸਾਨੂੰ ਠੀਕ ਨਹੀਂ ਲੱਗਿਆ ਹੈ ਵੀ ਚੱਲਿਆ ਨਹੀਂ ਬੱਚਾ, ਤੇ ਉਰੇ ਵੀ ਵਧੀਆ ਉਹਨੇ ਜੀ ਵੀ ਲਾਏ ਤੇ ਪੜ੍ਹਦੇ ਵੀ ਵਧੀਆ, ਬਹੁਤ ਵਧੀਆ ਟੀਚਰ ਹੈਗੇ ਉਰੇ, ਪੜ੍ਹਾਉਣ 'ਚ ਵਧੀਆ ਜੀ।
ਮੇਨ ਤਾਂ ਇਹ ਵੀ ਬੱਚੇ ਦਾ ਪੜ੍ਹਾਈ ਦੇ ਵਿੱਚ ਇੰਟਰਸਟ ਹੋਵੇ, ਉਹ ਇੱਥੇ ਹੈਗਾ।
ਹਾਂਜੀ, ਇਸ ਕਰਕੇ ਤਾਂਹੀਓ ਜੀ ਇੱਥੇ ਉਹਨੇ ਸਟਾਰਟ ਨਹੀਂ ਕੀਤਾ, ਤਾਂਹੀਓ ਜੀ ਵਿਆਹ ਉਰੇ ਵੀ ਉਰੇ ਵਧੀਆ ਜੀ ਲੱਗ ਗਿਆ ਜੀ।
ਜੀ ਲੱਗ ਗਿਆ, ਠੀਕ ਹੈ। ਹਾਂਜੀ ਭਰਾ ਜੀ, ਕੀ ਨਾਮ ਆਪਣਾ?
ਗੁਰਦੀਪ ਸਿੰਘ ਜੀ।
ਬਈ ਇੱਥੇ ਤਾਂ ਤੁਹਾਡਾ ਬੱਚਾ ਪੜ੍ਹਦਾ, ਕਿਹੜੀ ਕਲਾਸ 'ਚ ਪੜ੍ਹਦਾ?
ਪੰਜਵੀਂ ਕਲਾਸ 'ਚ ਪੜ੍ਹਦਾ ਜੀ।
ਪੰਜਵੀਂ 'ਚ। ਤੇ ਰਿਜ਼ਲਟ ਅੱਜ ਟੀਚਰ ਪੇਰੈਂਟਸ ਮੀਟਿੰਗ ਸੀ, ਤੇ ਕਿਵੇਂ ਰਿਹਾ ਫਿਰ?
ਰਿਜ਼ਲਟ ਅਸੀਂ ਹਜੇ ਫਿਲਹਾਲ ਚੈੱਕ ਕਰਨਾ ਜੀ, ਅਸੀਂ ਹੁਣੇ ਪਹੁੰਚੇ ਸੀ।
ਹਾਂਜੀ।
ਤੇ ਵਧੀਆ ਜੀ ਸਕੂਲ।
ਪੜ੍ਹਾਈ ਪੱਖੋਂ ਵਧੀਆ ਹੈ।
ਹਾਂਜੀ ਹਾਂਜੀ, ਪੂਰਾ ਵਧੀਆ ਸਿਸਟਮ ਹੈ ਜੀ ਸਕੂਲ ਦੇ ਵਿੱਚ, ਵਧੀਆ ਸਟਾਫ ਹੈ, ਮਿਹਨਤੀ ਸਟਾਫ ਹੈ, ਪ੍ਰਿੰਸੀਪਲ ਮੈਡਮ ਵੀ ਬਹੁਤ ਵਧੀਆ ਨੇ ਤੇ ਪ੍ਰੋਗਰਾਮ ਕੋਈ ਐਕਟੀਵਿਟੀਜ਼ ਹੁੰਦੀ ਰਹਿੰਦੀ ਹੈਗੀ, ਸੋਸ਼ਲ ਐਕਟੀਵਿਟੀ ਵੀ ਹੁੰਦੀ ਰਹਿੰਦੀ ਹੈਗੀ, ਜਿਵੇਂ ਅੱਜ ਸਾਇੰਸ ਐਕਟੀਵਿਟੀ ਦਾ ਲੱਗਿਆ ਹੈਗਾ ਕੈਂਪ ਵਗੈਰਾ ਤੋਂ। ਸੋ ਵਧੀਆ ਜੀ, ਸਿਸਟਮ ਵਧੀਆ ਚੱਲ ਰਿਹਾ ਸਕੂਲ ਦਾ।
ਦੂਜੇ ਮਾਪਿਆਂ ਨੂੰ ਕੀ ਅਪੀਲ ਹੈ, ਜਿਹੜੇ ਕਿ ਮਹਿੰਗੇ ਸਕੂਲਾਂ 'ਚ ਵੱਡੀਆਂ ਵੱਡੀਆਂ ਫੀਸਾਂ ਦੇ ਕੇ ਪੜ੍ਹਾਉਂਦੇ ਆ, ਤੇ ਉਹਨਾਂ ਨੂੰ ਕੀ ਅਪੀਲ ਹੈ ਤੁਹਾਡੀ?
ਸਾਡੀ ਸਭ ਨੂੰ ਇਹੀ ਅਪੀਲ ਹੈ ਵੀ ਤੁਸੀਂ ਵੱਧ ਤੋਂ ਵੱਧ ਬੱਚੇ ਜਿਹੜੇ ਸਕੂਲ ਦੇ ਵਿੱਚ ਪੜ੍ਹਾਓ। ਕੋਈ ਉੱਥੇ ਕੋਈ ਐਡਾ ਬਾਹਲਾ ਉਹ ਨਹੀਂ ਹੁੰਦਾ, ਇਨਵਾਇਰਨਮੈਂਟ ਵੀ ਠੀਕ ਹੈ ਇੱਥੇ, ਸਾਰਾ ਵਧੀਆ ਸਟਾਫ ਹੈਗਾ, ਮਿਹਨਤੀ ਸਟਾਫ ਹੈ। ਕੋਈ ਉੱਥੇ ਜ਼ਿਆਦਾ ਉਹਨਾਂ ਦੇ ਖਰਚੇ ਹੈ, ਬਿਲਡਿੰਗਾਂ ਵਗੈਰਾ ਦੇ ਖਰਚੇ ਜ਼ਿਆਦਾ ਲਈ ਜਾਂਦੇ ਖਰਚੇ ਵੈਨਾਂ ਵਗੈਰਾ ਦੇ, ਬਾਕੀ ਦੂਰ ਆ, ਸਾਡੇ ਲੋਕਲ ਪਿੰਡਾਂ ਨੂੰ ਨੇੜੇ ਹੈ ਜੀ। ਵਧੀਆ ਸਾਡੇ ਪਿੰਡਾਂ ਦੇ ਲੋਕਲ ਸਟਾਫ ਹੈ, ਵਧੀਆ ਪ੍ਰਿੰਸੀਪਲ, ਸਾਰੇ ਮਿਹਨਤੀ ਸਟਾਫ ਹੈ, ਵਧੀਆ ਜੀ, ਵਧੀਆ ਪ੍ਰੋਗਰਾਮ ਹੁੰਦੇ ਇੱਥੇ, ਕੋਈ ਨਾ ਕੋਈ ਮੂਵਮੈਂਟ ਹੁੰਦੀ ਰਹਿੰਦੀ ਹੈ ਜੀ।
ਬਿਲਕੁਲ ਬਿਲਕੁਲ, ਜਿਵੇਂ ਦਰਸ਼ਕਾਂ ਨੂੰ ਪਹਿਲਾਂ ਅਸੀਂ ਦੱਸਿਆ ਸੀਗਾ ਕਿ ਕਦੇ ਵੀ ਵੱਡੀ ਬਿਲਡਿੰਗ ਨਾਲ ਜਾਂ ਵੱਡੇ ਸ਼ੀਸ਼ਿਆਂ ਦੀ ਚਮਕ ਧਮਕ ਨਾਲ ਜਾਂ ਵੱਡੀਆਂ ਵੈਨਾਂ ਨਾਲ ਕਦੇ ਵੀ ਪੜ੍ਹਾਈ ਨਹੀਂ ਹੁੰਦੀ, ਪੜ੍ਹਾਈ ਟੀਚਰਾਂ ਨਾਲ ਹੁੰਦੀ ਹੈ। ਜਿੱਥੇ ਟੀਚਰ ਵਧੀਆ ਨੇ, ਪੜ੍ਹਾਈ ਉੱਥੇ ਵਧੀਆ ਹੋਏਗੀ ਹੋਏਗੀ। ਠੀਕ ਹੈ, ਸਕੂਲ ਦੀਆਂ ਬਿਲਡਿੰਗਾਂ ਕੋਈ ਮਾਇਨਾ ਨਹੀਂ ਰੱਖਦੀਆਂ ਵੀ ਉਹ ਕਿੱਡੀਆਂ ਹੈਗੀਆਂ, ਕਿੱਡੀਆਂ ਨਹੀਂ ਹੈਗੀਆਂ। ਮੇਨ ਆਪਾਂ ਨੂੰ ਸਕੂਲ ਦੇ ਵਿੱਚ ਦੇਖਣਾ ਬਣਦਾ ਵੀ ਟੀਚਰ ਹੈ ਜਿਹੜੇ, ਉਹ ਕਿੱਦਾਂ ਦੇ ਹੈਗੇ ਆ। ਹਾਂਜੀ ਬਾਈ ਜੀ, ਕੀ ਨਾਮ ਹੈ?
ਮੇਰਾ ਲਵਲੀ ਕਰਕੇ ਜੀ।
ਕਿਹੜਾ ਪਿੰਡ ਹੈ ਬਾਈ ਜੀ?
ਮੀਆਂ ਪਿੰਡ ਹੈ ਬਾਈ।
ਮੀਆਂ ਤੋਂ ਇੱਥੇ ਬੱਚੇ ਆਉਂਦੇ ਬਾਈ ਜੀ?
ਹਾਂਜੀ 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 ਹਾਂਜੀ।
ਕੀ ਇਹੋ ਜਿਹਾ ਕੀ ਸਕੂਲ ਦੇ ਵਿੱਚ ਹੈਗਾ ਯਾਰ, ਬੜੀ ਦੂਰੋਂ ਦੂਰੋਂ ਆਉਂਦੇ ਆ?
ਵੀਰੇ, ਸਕੂਲ ਦਾ ਸਟਾਫ ਬਹੁਤ ਵਧੀਆ ਹੈ, ਇੱਥੇ ਪੜ੍ਹਾਈ ਵਧੀਆ ਹੈਗੀ, ਸਾਨੂੰ ਬੱਚੇ ਦਾ ਬਹੁਤ ਵਧੀਆ ਰਿਸਪੌਂਸ ਮਿਲਿਆ। ਅਸੀਂ ਸ਼ੁਰੂ ਤੋਂ ਹੀ ਬੱਚੇ ਇੱਥੇ ਲਾਇਆ ਹੈਗਾ, ਸਾਨੂੰ ਇੱਕ ਸਾਲ ਦੇ ਵਿੱਚ ਬਹੁਤ ਵਧੀਆ ਰਿਜ਼ਲਟ ਮਿਲਿਆ ਵੀਰੇ ਬੱਚੇ ਦਾ।
ਕਿਹੜੀ ਕਲਾਸ 'ਚ ਪੜ੍ਹਦੇ?
ਵੀਰੇ, ਨਰਸਰੀ 'ਚ ਇੱਥੇ ਲਾਇਆ ਹੋਇਆ ਸੀ, ਹੁਣ LKG 'ਚ ਹੈ।
ਅੱਛਾ, ਇੱਕ ਸਾਲ ਦੇ ਵਿੱਚ ਹੀ ਰਿਜ਼ਲਟ ਠੀਕ ਹੈ, ਠੀਕ ਹੈ।
ਬਹੁਤ ਵਧੀਆ ਰਿਜ਼ਲਟ ਮਿਲਿਆ, ਹਾਂਜੀ। ਹਾਂਜੀ ਹਾਂਜੀ।
ਚਲੋ, ਮੁਬਾਰਕਾਂ ਜੀ ਤੁਹਾਨੂੰ, ਰਿਜ਼ਲਟ ਵਧੀਆ ਹੈ।
ਹਾਂਜੀ, ਧੰਨਵਾਦ ਵੀਰੇ।
ਓਕੇ। ਕੀ ਨਾਮ ਹੈ ਜੀ ਆਪਣਾ?
ਹਰਪ੍ਰੀਤ ਕੌਰ ਜੀ।
ਕੌਣ ਪੜ੍ਹਦਾ ਆਪਣਾ?
ਪੁੱਤ ਤੇ ਪੋਤਰੀ ਪੜ੍ਹਦੇ ਜੀ।
ਦੋ ਪੜ੍ਹਦੇ ਆ?
ਹਾਂਜੀ।
ਤੇ ਕਿਵੇਂ ਦਾ ਹੈਗਾ ਮਾਹੌਲ ਸਕੂਲ ਦਾ?
ਬਹੁਤ ਵਧੀਆ ਜੀ।
ਬਹੁਤ ਵਧੀਆ।
ਬਹੁਤ ਵਧੀਆ।
ਜਿਵੇਂ ਇੱਕ ਮਾਤਾ ਹੋਰ ਦੱਸ ਚੱਲ ਹਨਾ, ਤੂੰ ਮੈਨੂੰ ਲੱਗਦਾ ਸਹੀ ਸੱਚ ਦੱਸ ਦੇਂਗੀ ਵੀ ਬੱਚਿਆਂ ਨੂੰ ਸਕੂਲਾਂ 'ਚ ਕੁੱਟਦੇ ਮਾਰਦੇ ਬਹੁਤ ਆ, ਇੱਥੇ ਕੋਈ ਇਹੋ ਜਿਹਾ ਤਾਂ ਨਹੀਂ ਹੈਗਾ ਵੀ ਸਖਤੀ ਨਾਲ ਹੀ ਪੜ੍ਹਾਉਂਦੇ ਹੋਣ ਕਿਤੇ?
ਨਹੀਂ ਜੀ, ਆਪਦੇ ਆਪ ਹੀ ਪੜ੍ਹਦੇ ਆ ਬੱਚੇ ਵਧੀਆ।
ਆਪਦੀ ਆਪ ਹੀ ਵਧੀਆ ਪੜ੍ਹਦੇ, ਜਾਣੀ ਕਿ ਟੀਚਰ ਵਧੀਆ ਪੜ੍ਹਾਉਂਦੇ ਆ?
ਹਾਂਜੀ।
ਹਨਾ?
ਹਾਂਜੀ, ਵਧੀਆ ਟੀਚਰ ਨੇ।
ਠੀਕ ਹੈ। ਚਲੋ ਮਾਤਾ ਨੇ ਜਿਹੜਾ ਦੱਸਿਆ, ਕਹਿੰਦੇ ਵੀ ਨਹੀਂ ਕੁੱਟਮਾਰ ਨਹੀਂ ਹੁੰਦੀ ਇੱਥੇ, ਹਨਾ। ਤਾਂ ਜ਼ਿਆਦਾਤਰ ਸ੍ਰੀ ਝੰਡਾ ਸਾਹਿਬ ਪਬਲਿਕ ਸਕੂਲ ਪਿੰਡ ਕੁਸਲਾ ਵਿਖੇ ਅੱਜ ਵਿਸ਼ੇਸ਼ ਤੌਰ ਤੇ ਇਸ ਸਕੂਲ ਵਿੱਚ ਲੱਗੇ ਸਾਇੰਸ ਐਗਜੀਬਿਸ਼ਨ ਨੂੰ ਵਿਜ਼ਿਟ ਕਰਨ ਦੇ ਲਈ ਪਹੁੰਚੇ ਨੇ ਗੁਰਸੇਵਕ ਸਿੰਘ ਫੱਤਾ ਮਾਲੂਕਾ, ਜੋ ਫੱਤਾ ਮਾਲੂਕਾ ਦੇ ਮੌਜੂਦਾ ਸਰਪੰਚ ਵੀ ਨੇ। ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਸਵਾਗਤ ਹੈ ਜੀ ਤੁਹਾਡਾ।
Thank you ਜੀ, thank you so much ਜੀ ਗੁਰਜੀਤ ਜੀ।
ਸਰਪੰਚ ਸਾਹਿਬ, ਇੱਥੇ ਤੁਸੀਂ ਅੱਜ ਸਾਇੰਸ ਐਗਜੀਬਿਸ਼ਨ ਤੇ ਵਿਸ਼ੇਸ਼ ਤੌਰ ਤੇ ਪਹੁੰਚੇ ਹੋ, ਤਾਂ ਕਿਵੇਂ ਦਾ ਲੱਗਿਆ ਸਕੂਲ ਪੱਖੋਂ ਆਲ ਓਵਰ? ਦੇਖੋ, ਮਹਿੰਗੇ ਸਕੂਲ ਨੇ ਹਨਾ, ਵੱਡੀਆਂ ਵੱਡੀਆਂ ਬਿਲਡਿੰਗਾਂ, ਵੱਡੇ ਸ਼ਹਿਰਾਂ 'ਚ ਲੋਕ ਇੰਨਾ ਇੰਨਾ ਖਰਚਾ ਕਰਦੇ ਆ, ਤਾਂ ਇਹ ਸਕੂਲ ਨੂੰ ਕਿਵੇਂ ਦੇਖਦੇ ਹੋ ਉਸ ਪੱਖ ਤੋਂ?
ਨਹੀਂ, ਬਿਲਕੁਲ, ਮੈਂ ਜਿਹੜਾ ਇਸ ਸਕੂਲ ਨੂੰ ਅੱਜ ਐਗਜ਼ੀਬਿਸ਼ਨ ਨੂੰ ਦੇਖ ਕੇ ਮੇਰਾ ਬਚਪਨ ਯਾਦ ਆ ਗਿਆ। ਮੈਂ ਕਨਵੈਂਟ ਦਾ ਪੜ੍ਹਿਆ, ਚੰਡੀਗੜ੍ਹ ਸ਼ਿਵਾਲਿਕ ਦਾ ਪੜ੍ਹਿਆ ਹੋਇਆ, ਇਹੀ ਚੀਜ਼ਾਂ ਅਸੀਂ ਉੱਥੇ ਦੇਖਦੇ ਹੁੰਦੇ ਸੀ। ਮੈਨੂੰ ਮਾਣ ਮਹਿਸੂਸ ਹੋ ਰਿਹਾ ਹੈ ਕਿ ਅੱਜ ਜਿਹੜੇ ਸਾਡੇ ਏਰੀਏ ਦੇ ਵਿੱਚ ਵੀ ਸੇਮ ਪੈਟਰਨ ਦੇ ਉੱਤੇ ਸਿੱਖਿਆ ਦਿੱਤੀ ਜਾ ਰਹੀ ਹੈ। ਮੈਨੂੰ ਬੜਾ ਵਧੀਆ ਲੱਗਿਆ ਇਹ ਚੀਜ਼।
ਜਿਹੜੇ ਪੇਰੈਂਟਸ ਨੇ, ਜਿਹੜੇ ਮਤਲਬ ਚਲੋ ਕੁਝ ਪੇਰੈਂਟਸ ਆ ਜਿਹੜੇ ਖਰਚੇ ਅਫੋਰਡ ਨਹੀਂ ਕਰ ਸਕਦੇ, ਆਪਦੇ ਜ਼ਮੀਨਾਂ ਗਹਿਣੇ ਧਰ ਕੇ ਜਾਂ ਆਪਦੇ ਗਹਿਣੇ ਵੇਚ ਕੇ ਆਪਦੇ ਬੱਚਿਆਂ ਨੂੰ ਪੜ੍ਹਾਉਂਦੇ ਆ, ਤਾਂ ਪਿੰਡਾਂ ਦੇ ਵਿੱਚ ਵੀ ਸ਼ਾਇਦ ਕਿਤੇ ਨਾ ਕਿਤੇ ਉੱਦਾਂ ਦੀ ਪੜ੍ਹਾਈ ਮਿਲਦੀ ਹੈ, ਤਾਂ ਉਹਨਾਂ ਨੂੰ ਤੁਹਾਡੇ ਵੱਲੋਂ ਕੀ ਅਪੀਲ ਹੈ?
ਦੇਖੋ, ਮੇਰੀ ਇਹ ਅਪੀਲ ਹੈ ਕਿ ਹੁਣ ਜਿਹੜਾ ਅੱਜ ਜੇ ਆਪਾਂ ਸਿੱਖਿਆ ਦੇ ਮਿਆਰ ਦੀ ਗੱਲ ਕਰਦੇ ਹਾਂ ਤਾਂ ਕੋਈ ਖਾਸ ਡਿਫਰੈਂਸ ਨਹੀਂ ਹੈਗਾ। ਤੁਸੀਂ ਆਪਦੇ ਬੱਚਿਆਂ ਨੂੰ ਇੱਥੇ ਲੋਕਲ ਸਕੂਲਾਂ ਦੇ ਵਿੱਚ ਵੀ ਪੜ੍ਹਾ ਕੇ, ਜਿਵੇਂ ਕਿ ਮੈਂ ਅੱਜ ਸ਼੍ਰੀ ਝੰਡਾ ਸਾਹਿਬ ਸਕੂਲਾਂ ਦੇ ਵਿੱਚ ਆਇਆ, ਮੈਂ ਪਹਿਲਾਂ ਵੀ ਕਹਿ ਚੁੱਕਿਆ, ਜਿਹੜੀ ਐਗਜ਼ੀਬਿਸ਼ਨ ਲੱਗੀ ਹੈ, ਐਗਜ਼ੀਬਿਸ਼ਨ ਇੱਕ ਪ੍ਰੈਕਟੀਕਲੀ ਨੌਲੇਜ ਹੈ, ਥਿਓਰੇਟੀਕਲ ਦੇ ਨਾਲ ਨਾਲ ਪ੍ਰੈਕਟੀਕਲੀ ਉਹਨਾਂ ਚੀਜ਼ਾਂ ਨੂੰ, ਇਹੀ ਚੀਜ਼ਾਂ ਬਾਕੀ ਕਨਵੈਂਟ ਸਕੂਲਾਂ 'ਚ ਨੇ। ਸੋ ਬਾਹਲੇ ਕੋਈ ਖਰਚੇ ਕਰਕੇ ਆਪਾਂ ਉੱਪਰ ਲੈ ਜਾਵਾਂਗੇ, ਬੋਰਡਿੰਗ ਸਕੂਲਾਂ 'ਚ ਜਾ ਕੇ ਪੜ੍ਹਾਉਣ ਦਾ ਕੋਈ ਜ਼ਿਆਦਾ ਕੋਈ ਫਾਇਦਾ ਨਹੀਂ ਹੈ। ਈਵਨ ਕਿ ਜਿਹੜੀਆਂ ਅੱਜ ਚੀਜ਼ਾਂ ਸਹੂਲਤਾਂ ਆਪਣੇ ਕੋਲੇ ਨੇ।
ਪੜ੍ਹਾਉਣਾ ਤਾਂ ਟੀਚਰਾਂ ਨੇ, ਬਿਲਡਿੰਗਾਂ
ਬਿਲਕੁਲ, ਬਿਲਕੁਲ ਜੀ, ਬਿਲਕੁਲ। ਤੁਹਾਡੇ ਕੋਲੇ ਕੁਆਲਿਟੀ ਆਫ ਟੀਚਰਸ ਚਾਹੀਦੇ ਨੇ ਔਰ ਤੁਹਾਡੇ ਕੋਲੇ ਉਹਦੇ ਅਕੋਰਡਿੰਗਲੀ ਫੈਸਿਲਿਟੀਜ਼ ਚਾਹੀਦੀਆਂ ਨੇ। ਜਿਵੇਂ ਕਿ ਮੈਂ ਕੱਲ੍ਹ ਸਾਡੇ ਇੱਕ ਸਕੂਲ ਦੇ ਵਿੱਚ, ਸੀਨੀਅਰ ਸੈਕੰਡਰੀ ਸਮਾਰਟ ਸਕੂਲ ਫੱਤਾ ਮਾਲੋਕਾ ਵਿੱਚ ਗਿਆ ਸੀਗਾ, ਤਾਂ ਮੈਂ ਮਤਲਬ ਉੱਥੇ ਵੀ ਇਹ ਚੀਜ਼ ਦੇਖਦਾ ਕਿ ਅੱਜ ਜਿਹੜਾ ਸਿੱਖਿਆ ਦਾ ਮਿਆਰ ਹੈ ਉਹ ਉਸੇ ਪੈਟਰਨ ਦਾ ਜਿਹੜਾ ਅਸੀਂ ਬਚਪਨ ਦੇ ਵਿੱਚ ਦੇਖਿਆ ਸੀ, ਅਸੀਂ ਕਨਵੈਂਟ ਸਕੂਲਾਂ 'ਚ ਦੇਖਿਆ ਸੀ, ਅੱਜ ਸਾਡੇ ਕੋਲੇ ਮੌਜੂਦ ਹੈ। ਅੱਜ ਵੀ ਤੁਸੀਂ ਦੇਖ ਸਕਦੇ ਹੋ ਸਾਰੀਆਂ ਚੀਜ਼ਾਂ ਸਹੂਲਤਾਂ ਇੱਥੇ ਹੈਗੀਆਂ। ਤਾਂ ਕੋਈ ਜਿਹੜਾ ਹੈਗਾ ਬੋਰਡਿੰਗ ਦੇ ਵਿੱਚ ਆਪਾਂ ਮਹਿੰਗੇ ਖਰਚ ਕਰਨ ਨਾਲ ਕੋਈ ਜ਼ਿਆਦਾ ਨਹੀਂ ਫਰਕ ਪੈਂਦਾ, ਬਾਕੀ ਬੱਚੇ ਦੇ ਆਪ ਦੇ ਉੱਤੇ ਆ। Thank you.
ਹਾਂ, ਓਕੇ ਜੀ, ਧੰਨਵਾਦ ਜੀ ਬਹੁਤ ਬਹੁਤ ਤੁਹਾਡਾ। ਤਾਂ ਆਪਾਂ ਇਸ ਦੀ ਅੱਗੇ ਕਿਸੇ ਹੋਰ ਵਿਅਕਤੀ ਨਾਲ, ਹੋਰ ਪੇਰੈਂਟਸ ਨਾਲ, ਟੀਚਰ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਤੋਂ ਪੁੱਛਦੇ ਹਾਂ ਸਕੂਲ ਦੇ ਮੌਜੂਦਾ ਹਾਲਾਤਾਂ ਬਾਰੇ, ਇਸ ਐਗਜੀਬਿਸ਼ਨ ਬਾਰੇ।
ਪਹਿਲਾਂ ਤਾਂ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ। ਇਹ ਸਕੂਲ ਪਹਿਲਾਂ ਜੋਤੀ ਸਰ ਚਲਾਉਂਦੇ ਹੁੰਦੇ ਸੀਗੇ ਤੇ ਮੇਰੇ ਬੱਚੇ ਵੀ ਇਸ ਸਕੂਲ 'ਚ ਪੜ੍ਹੇ ਆ, ਜੋ ਅੱਜ ਕੈਨੇਡਾ ਗੁੜੀਆ ਰਾਜਨਦੀਪ ਕੌਰ। ਬਹੁਤ ਸੋਹਣਾ, ਬਹੁਤ ਵਧੀਆ ਪ੍ਰਬੰਧ ਹੈ ਇਹਨਾਂ, ਬਹੁਤ ਸੋਹਣੀ ਪੜ੍ਹਾਈ ਹੈ ਤੇ ਬਹੁਤ ਨਾਈਸ ਬੱਚੇ ਆ ਸਕੂਲ ਦੇ ਤੇ ਸਟਾਫ ਬਹੁਤ ਵਧੀਆ।
ਸਟਾਫ ਵਧੀਆ।
ਇੱਥੇ ਕੁਝ ਟੀਚਰ ਸਾਹਿਬਾਨ ਨੇ, ਆਪਾਂ ਉਹਨਾਂ ਨਾਲ ਵੀ ਇਹਨਾਂ ਵਿਸ਼ਿਆਂ ਦੇ ਉੱਪਰ ਹੈ ਜਿਹੜੀ ਗੱਲਬਾਤ ਕਰਾਂਗੇ ਤੇ ਗੱਲ ਪੁੱਛਣ ਦੀ ਕੋਸ਼ਿਸ਼ ਕਰਾਂਗੇ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਪ੍ਰਦੀਪ ਕੌਰ ਜੀ।
ਕੀ ਸਟੱਡੀ ਕਰਵਾਉਂਦੇ ਹੋ ਤੁਸੀਂ ਇੱਥੇ?
ਸਰ, ਸਾਰੇ ਸਬਜੈਕਟ ਅਸੀਂ ਕਰਵਾਉਂਦੇ ਹਾਂ।
ਓਕੇ।
ਹਾਂਜੀ, ਬਾਕੀ ਬੱਚਿਆਂ ਨੂੰ ਹੁਨਰ ਦਿਖਾਉਣ ਦਾ ਮੌਕਾ ਮਿਲਦਾ, ਉਹਦੇ ਵਿੱਚ ਵੀ ਬੱਚਿਆਂ ਦੀ ਹੈਲਪ ਕਰਦੇ ਹਾਂ। ਤੇ ਮੈਂ ਸ਼੍ਰੀ ਝੰਡਾ ਸਾਹਿਬ ਪਬਲਿਕ ਸਕੂਲ ਦੇ ਵਿੱਚ ਟੀਚ ਕਰਦੀ ਹਾਂ ਤੇ ਮੈਨੂੰ ਆਪਣਾ ਇੱਥੇ ਹੁਨਰ, ਕ੍ਰੀਏਟੀਵਿਟੀ ਦਿਖਾਉਣ ਦਾ ਬਹੁਤ ਮੌਕਾ ਮਿਲਿਆ ਤੇ ਹਮੇਸ਼ਾ ਅੱਗੇ ਆਉਣ ਲਈ ਮੈਡਮ ਮੌਕਾ ਦਿੰਦੇ ਆ। ਜਦੋਂ ਤੋਂ ਇੱਥੇ ਮੈਡਮ ਆਏ ਆ, ਉਦੋਂ ਤੋਂ ਇੱਥੇ ਸਕੂਲ ਦੇ ਵਿੱਚ ਬਹੁਤ ਚੇਂਜਸ ਆਈਆਂ ਨੇ।
ਠੀਕ ਹੈ। ਤੇ ਜੇ ਦੇਖਿਆ ਜਾਵੇ ਖੇਡਾਂ ਪੱਖੋਂ ਸਕੂਲ ਕਿਵੇਂ ਆ? ਦੇਖੋ, ਇੱਦਾਂ ਸਾਇੰਸ ਐਗਜ਼ੀਬਿਸ਼ਨ ਵਗੈਰਾ, ਟੀਚਰ ਪੇਰੈਂਟਸ ਮੀਟਿੰਗ ਵਗੈਰਾ ਤਾਂ ਹੁੰਦੀਆਂ ਰਹਿੰਦੀਆਂ, ਤਾਂ ਖੇਡਾਂ ਪੱਖੋਂ ਕਿਵੇਂ ਆ? ਉਹਨਾਂ ਦੇ ਵਿੱਚ ਵੀ ਪਾਰਟੀਸਪੇਟ ਵਗੈਰਾ ਕਰਾਉਂਦੇ ਹੋ?
ਹਾਂਜੀ ਸਰ, ਉਹਨਾਂ ਦੇ ਵਿੱਚ ਵੀ ਬੱਚਿਆਂ ਨੂੰ ਪਾਰਟੀਸਪੇਟ ਕਰਨ ਦਾ ਮੌਕਾ ਦਿੱਤਾ ਜਾਂਦਾ ਹੈ। ਜੋ ਵੀ ਬੱਚੇ ਮਤਲਬ ਖੇਡ ਖੇਡਣਾ ਪਸੰਦ ਕਰਦੇ ਆ, ਉਹਦੇ ਅਕੋਰਡਿੰਗ ਬੱਚਿਆਂ ਨੂੰ ਮੌਕਾ ਦਿੱਤਾ ਜਾਂਦਾ।
ਠੀਕ ਹੈ। ਤੇ ਹਰ ਟੀਚਰ ਪੇਰੈਂਟਸ ਦੇ ਕੋਈ ਨਾ ਕੋਈ ਤੁਸੀਂ ਐਗਜ਼ੀਬਿਸ਼ਨ ਲਾਉਂਦੇ ਹੋ ਜਾਂ ਐਤਕੀ ਸਪੈਸ਼ਲ ਤੌਰ ਤੇ ਲਗਾਇਆ ਗਿਆ?
ਨਹੀਂ ਸਰ, ਅਲੱਗ-ਅਲੱਗ ਲਗਵਾਉਂਦੇ ਆ। ਇਸ ਵਾਰੀ ਸਾਇੰਸ ਐਗਜੀਬਿਸ਼ਨ ਹੈ, ਪਹਿਲਾਂ ਵੀ ਮਤਲਬ ਜਿੱਦਾਂ ਦਾ ਅਕੋਰਡਿੰਗ ਮਾਹੌਲ ਬਣਦਾ, ਉੱਦਾਂ ਦੇ ਅਕੋਰਡਿੰਗ ਲਗਾਉਂਦੇ ਰਹਿੰਦੇ ਆ।
ਲਗਾਉਂਦੇ ਰਹਿੰਦੇ ਹਾਂਜੀ। ਟੀਚਰ ਪੇਰੈਂਟਸ?
ਹਾਂਜੀ, ਹਾਂਜੀ। ਹਰ ਪੇਰੈਂਟਸ PTM ਦੇ ਅਕੋਰਡਿੰਗ ਉੱਦਾਂ ਅਸੀਂ ਕੋਈ ਨਾ ਕੋਈ ਇੱਦਾਂ ਦਾ ਪ੍ਰੋਗਰਾਮ ਰੱਖਣਾ ਹੀ ਰੱਖਣਾ ਹੈ ਵੀ ਪੇਰੈਂਟਸ ਨੂੰ ਵੀ ਕੁਝ ਦੇਖਣ ਦਾ ਮੌਕਾ ਮਿਲੇ ਤੇ ਬੱਚਿਆਂ ਨੂੰ ਵੀ ਕੁਝ ਸਿੱਖਣ ਦਾ ਮੌਕਾ ਮਿਲੇ।
ਓਕੇ, ਠੀਕ ਹੈ ਜੀ, thank you ਜੀ। ਹਾਂਜੀ, ਆਪਾਂ ਸਕੂਲ ਪ੍ਰਿੰਸੀਪਲ ਨਾਲ ਜਿਹੜੀ ਉਹਨਾਂ ਨਾਲ ਵੀ ਗੱਲਬਾਤ ਹੈ ਜਿਹੜੀ ਕਰਨ ਦੀ ਕੋਸ਼ਿਸ਼ ਕਰਾਂਗੇ, ਪੁੱਛਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਜਿਵੇਂ ਮੈਡਮ ਨੇ ਤੁਹਾਨੂੰ ਦੱਸਿਆ ਕਿ ਜਿਹੜੇ ਟੀਚਰ ਪੇਰੈਂਟਸ ਮੀਟਿੰਗ ਜਿਹੜੀ ਹੁੰਦੀ ਹੈ, ਐਗਜੀਬਿਸ਼ਨ ਹੁੰਦੇ ਆ, ਤਾਂ ਉੱਦਾਂ ਦੇ ਐਗਜੀਬਿਸ਼ਨ ਦੇ ਉੱਪਰ ਹੈ ਜਿਹੜਾ ਹਰ ਤਰ੍ਹਾਂ ਦਾ ਕੋਈ ਨਾ ਕੋਈ ਐਕਟੀਵਿਟੀ ਹੈ ਜਿਹੜੀ ਕਰਵਾਈ ਜਾਂਦੀ ਹੈ, ਐਗਜ਼ੀਬਿਸ਼ਨ ਕਰਵਾਏ ਜਾਂਦੇ ਆ। ਤੇ ਆਪਣੇ ਨਾਲ ਪ੍ਰਿੰਸੀਪਲ ਮੈਡਮ ਮੌਜੂਦ ਨੇ, ਆਪਾਂ ਇਹਨਾਂ ਨਾਲ ਗੱਲਬਾਤ ਜਿਹੜੀ ਕਰਦੇ ਹਾਂ, ਕੋਸ਼ਿਸ਼ ਕਰਦੇ ਹਾਂ। ਤਾਂ ਕੀ ਨਾਮ ਹੈ ਜੀ ਆਪਣਾ?
ਮੈਂ ਸਰਬਜੀਤ ਕੌਰ ਢਿੱਲੋਂ, ਪ੍ਰਿੰਸੀਪਲ ਸ਼੍ਰੀ ਝੰਡਾ ਸਾਹਿਬ ਪਬਲਿਕ ਸਕੂਲ। ਇਹ ਸਕੂਲ 2004 ਤੋਂ ਇਸ ਇਲਾਕੇ ਦੀ ਸੇਵਾ ਕਰਦਾ ਆ ਰਿਹਾ ਹੈ। ਇਹ ਸਕੂਲ ਨੂੰ ਹੁਣ ਅਸੀਂ ਅਪਗ੍ਰੇਡ ਕਰ ਦਿੱਤਾ ਹੈ ਤੇ ਅਪਗ੍ਰੇਡੇਸ਼ਨ ਮੀਨਸ ਕਿ ਲਾਈਕ ਇੱਥੇ ਹੁਣ ਹਰ ਚੀਜ਼ ਐਕਟੀਵਿਟੀ ਬੇਸਡ ਲਰਨਿੰਗ ਦੇ ਥਰੂ ਹੁੰਦੀ ਹੈ। ਫੋਰ ਐਗਜ਼ਾਮਪਲ, ਕਿੰਡਰਗਾਰਟਨ ਕਲਾਸਿਸ ਦੇ ਵਿੱਚ ਅਗਰ ਅਲਫਾਬੈਟ, ਲੈਟਰਸ, ਨੰਬਰਸ ਵੀ ਬੱਚੇ ਸਿੱਖ ਰਹੇ ਹਨ, ਸ਼ੇਪ ਸਿੱਖ ਰਹੇ ਹਨ, ਉਹ ਹਰ ਚੀਜ਼ ਐਕਟੀਵਿਟੀ ਬੇਸਡ ਕਰਾਈ ਜਾਂਦੀ ਹੈ। And for example, 6, 7th, 8th, 5th, 6th, 7th, 8th, ਇਹਨਾਂ ਦੀਆਂ ਜਿੰਨੀਆਂ ਵੀ ਟੌਪਿਕਸ ਨੇ, ਸਾਇੰਸ, ਈਵਨ ਮੈਥਮੈਟਿਕਸ ਆਲਸੋ, ਇਹ ਸਾਰੇ ਸਬਜੈਕਟਸ ਅਸੀਂ ਐਕਟੀਵਿਟੀ ਬੇਸਡ ਲਰਨਿੰਗ ਹੀ ਕਰਵਾ ਰਹੇ ਹਾਂ। ਤੇ ਅਸੀਂ ਹੋਪ ਕਰਦੇ ਹਾਂ ਕਿ ਇਸ ਇਲਾਕੇ ਦੀ, ਜਿੱਦਾਂ ਕਿ ਸਾਨੂੰ ਹੁਣ ਤੱਕ ਬਹੁਤ ਅੱਛਾ ਰਿਸਪੌਂਸ ਮਿਲ ਰਿਹਾ ਹੈ, ਅਸੀਂ ਹੋਪ ਕਰਦੇ ਹਾਂ ਕਿ ਅੱਗੇ ਵੀ ਇਹ ਇਲਾਕਾ ਸਾਡੇ ਨਾਲ ਖੜ੍ਹਾ ਰਹੇਗਾ ਔਰ ਇਸ ਸਕੂਲ ਨੂੰ ਬੁਲੰਦੀਆਂ ਤੱਕ ਛੂਏਗਾ। Thank you.
ਇਹ ਇੱਕ ਮੈਡਮ ਹੋਰ ਥੋੜ੍ਹਾ ਜਿਹਾ ਸਵਾਲ, ਕਰੜਾ ਸਵਾਲ ਹੈ ਜਿਹੜਾ ਪੁੱਛਣਾ ਸੀ। ਇਹ ਦਰਸ਼ਕ ਇਹ ਜਾਣਨ ਨੂੰ ਉਤਾਵਲੇ ਨੇ ਵੀ ਹੋਰ ਸਕੂਲਾਂ ਨੂੰ ਛੱਡ ਕੇ ਇਸੇ ਸਕੂਲ 'ਚ ਕਿਉਂ ਪੜ੍ਹਾਉਣ, ਕਿਉਂ ਆਉਂਦਾ ਹੈ?
ਇਹ ਇਸ ਲਈ ਸਰ, ਦੇਖੋ, ਹੁਣ ਕੁਸਲੇ ਤੋਂ ਬੱਚਾ ਜਾਏਗਾ ਸਰਦੂਲਗੜ੍ਹ, ਸਰਦੂਲਗੜ੍ਹ ਜਾਏਗਾ, ਉਹ ਅਰਲੀ 7, 7:30 ਅਰਾਊਂਡ, 8:30 ਅਰਾਊਂਡ ਬੈਠੇਗਾ ਵੈਨ 'ਚ। ਸਕੂਲ ਲੱਗੇਗਾ ਜਾ ਕੇ 9:30। 1-1.5 ਘੰਟਾ ਬੱਚਾ ਇੱਥੇ ਵੇਸਟ ਕਰ ਰਿਹਾ। ਉਹ ਤੁਸੀਂ ਸੇਮ ਉਹੀ ਚੀਜ਼ਾਂ ਤੁਹਾਨੂੰ ਸੇਮ ਔਨ the spot ਤੁਹਾਡੇ ਨੀਅਰ ਬਾਈ ਵਿਲੇਜ 'ਚ ਮਿਲ ਰਹੀਆਂ ਨੇ। ਫਿਰ ਤੁਸੀਂ ਕਿਉਂ ਬੱਚੇ ਨੂੰ ਇੰਨਾ ਟਰੈਵਲ ਕਰਾਉਣਾ? ਆਉਂਦੇ ਹੋਏ ਵੀ ਉਹ ਸਭ ਤੋਂ ਲਾਸਟ 'ਚ ਉਤਰ ਰਿਹਾ, ਜਾਂਦੇ ਹੋਏ ਵੀ ਸਭ ਤੋਂ ਪਹਿਲਾਂ ਬੈਠ ਰਿਹਾ ਵੈਨ ਵਿੱਚ। ਇਹ ਟਾਈਮ ਤੁਸੀਂ ਆਪਣਾ ਕੰਜ਼ਿਊਮ ਕਰ ਸਕਦੇ ਹੋ। ਬੱਚਾ ਜੋ ਹੈ ਇਹਨਾਂ ਚੀਜ਼ਾਂ ਤੋਂ ਫਿਰ ਟਰੈਵਲਿੰਗ 'ਚ ਹੀ ਰਹਿੰਦਾ ਹੈ। ਠੀਕ ਹੈ, ਇਹ ਚੀਜ਼ first of all this thing, and second thing, ਸਾਡੀ ਸਕੂਲ ਦੀਆਂ ਫੀਸਿਸ ਬਹੁਤ ਲੋ ਹੈ as compare to other schools. You can compare also ਕਿ ਸਾਡੇ ਸਕੂਲ ਦਾ ਜੋ ਬਜਟ ਹੈ, ਸਕੂਲ ਦੀ ਜੋ ਫੀਸ ਹੈ, ਉਹ ਇੱਕ ਗਰੀਬ ਤੋਂ ਗਰੀਬ ਔਰ ਇੱਕ ਐਵਰੇਜ ਘਰ ਵੀ ਪਰਿਵਾਰ ਅਫੋਰਡ ਕਰ ਸਕਦਾ ਹੈ। ਐਦਾਂ ਦਾ ਕੁਝ ਨਹੀਂ ਹੈ ਕਿ ਉਹ ਅਸੀਂ ਇੰਨੀ ਫੀਸਿਸ ਰੱਖਤੀ ਹੈ ਕਿ ਪੇਰੈਂਟਸ ਅਫੋਰਡ ਹੀ ਨਾ ਕਰ ਸਕਣ। ਔਰ ਇੱਥੇ ਕੋਈ ਕੰਪਲਸ਼ਨ ਨਹੀਂ ਹੈ, ਜਿੱਦਾਂ ਉਹਨਾਂ ਨੂੰ ਆਪਣਾ ਈਜ਼ੀ ਲੱਗਦਾ ਹੈ, ਉਹ ਉਸ ਵੇ ਨਾਲ ਫੀਸ ਕੰਪਲਸ ਕਰ ਦਿੰਦੀ। ਸਾਡੇ ਕੋਈ ਇੰਸਟਾਲਮੈਂਟ ਸਿਸਟਮ ਨਹੀਂ ਹੈਗਾ ਕਿ ਥਰਡ ਇੰਸਟਾਲਮੈਂਟ ਸਟਾਰਟ ਹੋ ਗਈ, it is divided into three installments, ਐਸਾ ਕੁਝ ਨਹੀਂ ਹੈ। ਜਦੋਂ ਉਹਨਾਂ ਦੀ ਪਾਕਟ ਅਫੋਰਡ ਕਰਦੀ ਹੈ, they can fill. ਐਦਾਂ ਦਾ ਕੁਝ ਕਿਸੇ ਨੂੰ ਕਿਸੇ ਤਰ੍ਹਾਂ ਦੀ ਕੋਈ ਬੰਦਿਸ਼ ਨਹੀਂ ਹੈ। ਔਰ ਸਟਾਫ ਤੁਹਾਨੂੰ ਹਮੇਸ਼ਾ ਬੀਐਡ ਹਰ ਅੱਛਾ ਤਰ੍ਹਾਂ ਕੁਆਲੀਫਾਈਡ ਮਿਲੇਗਾ। ਇਹਦੇ 'ਚ ਸਾਡੇ ਲਈ ਕੋਈ ਪੇਰੈਂਟਸ ਨਾਲ ਜਾਂ ਸਟੂਡੈਂਟਸ ਨਾਲ ਕਿਸੇ ਤਰ੍ਹਾਂ ਦੀ ਕੋਈ ਉਹ ਨਹੀਂ ਰਹੇਗੀ ਕਿ ਸਟਾਫ ਇੱਦਾਂ ਨਹੀਂ ਹੈ।
ਲੈ ਕੇ ਕੋਈ ਸਮਝੌਤਾ?
ਕੋਈ ਸਮਝੌਤਾ ਨਹੀਂ, ਬਿਲਕੁਲ ਵੀ। ਜਿੱਥੇ ਅਸੀਂ 100 ਕੰਮ ਕਰਾਂਗੇ, 100% ਕਰਾਂਗੇ। ਜਿੱਥੇ ਦੇਣਾ ਆਪਣਾ ਵਰਕ 100%। ਹਾਂਜੀ, thank you, thank you sir.
Thank you. ਜਿੱਦਾਂ ਵੀ ਟੀਚਰ ਸਾਹਿਬਾਨ ਨੇ, ਪ੍ਰਿੰਸੀਪਲ ਮੈਡਮ ਨੇ ਦੱਸਿਆ ਕਿ ਆਖਰ ਇਸ ਸਕੂਲ ਦੇ ਵਿੱਚ ਬੱਚੇ ਆਉਣ ਕਿਉਂ, ਤਾਂ ਉਹਨਾਂ ਨੇ ਕਿਉਂ ਦਾ ਮਤਲਬ ਜਿਹੜਾ ਦੱਸਿਆ, ਇੱਕ ਤਾਂ ਜਿਹੜੀਆਂ ਫੀਸਾਂ ਜਿਹੜੀਆਂ ਉਹ ਬਹੁਤ ਨਾਰਮਲ ਨੇ, ਹਰ ਇੱਕ ਪਰਿਵਾਰ ਹੈ ਜਿਹੜਾ ਅਫੋਰਡ ਕਰ ਸਕਦਾ ਹੈ। ਦੂਸਰਾ ਉਹਨੇ ਦੱਸਿਆ ਕਿ ਅਗਰ ਦੂਰ ਕਿਸੇ ਸ਼ਹਿਰ ਦੇ ਵਿੱਚ ਜਾਵੇਗਾ ਤਾਂ ਘੰਟਾ ਡੇਢ ਘੰਟਾ ਜਾਣ ਦਾ ਤੇ ਘੰਟਾ ਡੇਢ ਘੰਟਾ ਆਉਣ ਦਾ, ਯਾਨੀ ਕਿ ਦਿਨ ਦੇ 2 ਤੋਂ 3 ਘੰਟੇ ਜਿਹੜੇ ਉਹਦੇ ਐਕਸਟਰਾ ਵੇਸਟ ਹੋ ਜਾਂਦੇ ਤੇ ਜਿਹੜੀ ਥਕਾਵਟ ਆਉਣੀ ਹੈ ਉਹ ਅਲੱਗ ਤੋਂ ਹੀ ਹੈ। ਤੇ ਇਸੇ ਤਰ੍ਹਾਂ ਹੀ ਪਹਿਲਾਂ ਇੱਕ ਦਰਸ਼ਕਾਂ ਨੂੰ ਹੋਰ ਦੱਸ ਦਈਏ ਵੀ ਇਹਨਾਂ ਬੱਚਿਆਂ ਦੀ ਹੌਸਲਾ ਅਫਜ਼ਾਈ ਵਾਸਤੇ ਜਿਹੜਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਜੇ ਕੋਈ ਕਮੀ ਤੁਹਾਨੂੰ ਸਕੂਲ ਦੇ ਵਿੱਚ ਲੱਗਦੀ ਆ, ਠੀਕ ਆ, ਤਾਂ ਕਮੈਂਟ ਕਰੋ ਤੇ ਜੇ ਚੰਗਾ ਲੱਗਿਆ ਤਾਂ ਵੀ ਕਮੈਂਟ ਕਰਕੇ ਚੰਗਾ ਜ਼ਰੂਰ ਦੱਸੋ, ਕਿਉਂਕਿ ਕਮੈਂਟਾਂ ਰਾਹੀਂ ਇਹ ਹੁੰਦਾ ਜੇ ਤਾਂ ਕੋਈ ਕਮੀ ਆ ਤਾਂ ਉਸ ਦੇ ਵਿੱਚ ਸੁਧਾਰ ਕੀਤਾ ਜਾ ਸਕਦਾ ਹੈ। ਜੇ ਚੰਗੀ ਗੱਲ ਆ ਤਾਂ ਉਸ ਨੂੰ ਆਪਾਂ ਹੋਰ ਪੇਰੈਂਟਸ ਤੱਕ, ਟੀਚਰਾਂ ਤੱਕ, ਹੋਰ ਸਕੂਲਾਂ ਤੱਕ ਹੈ ਜਿਹੜਾ ਉਹ ਚੰਗਿਆਈ ਹੈ ਜਿਹੜੀ ਪਹੁੰਚ ਜਾਂਦੀ ਹੈ, ਤਾਂ ਕਿ ਹੋਰ ਸਕੂਲ ਹੈ ਜਿਹੜੇ ਉਹ ਵੀ ਉਹਨਾਂ ਚੀਜ਼ਾਂ ਨੂੰ ਜਿਹੜੇ ਲਾਗੂ ਕਰ ਸਕਣ। ਇਸੇ ਤਰ੍ਹਾਂ ਹੀ ਮਿਲਦੇ ਹਾਂ ਕਿਸੇ ਅਗਲੀ ਅਪਡੇਟ ਦੇ ਨਾਲ, ਅਗਲੀ ਖਬਰ ਦੇ ਨਾਲ। ਕੈਮਰਾਮੈਨ ਰਮਨ ਦੇ ਨਾਲ ਗੁਰਜੀਤ ਸਿੰਘ ਸੰਧੂ ਦੀ ਖਾਸ ਰਿਪੋਰਟ।